ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਇਸ ਟਾਈਮ ਸਥਿਤੀ ਕਹਿ ਲਓ ਵੀ ਡਾਵਾਂਡੋਲ ਆ। ਲੋਕ ਬਹੁਤ ਕਨਫਿਊਜ਼ਨ 'ਚ ਨੇ, ਕੀ ਹੋਣਾ ਹੈ, ਕੀ ਨਹੀਂ ਹੋਣਾ। ਖਾਸ ਕਰਕੇ ਉਹ ਲੋਕ ਜਿਹੜੇ ਇੱਥੇ ਵਰਕ ਪਰਮਿਟ ਤੇ ਆ, ਉਹਨਾਂ ਨੂੰ ਹੁਣ ਬੜੀ ਚਿੰਤਾ ਸਤਾ ਰਹੀ ਆ ਵੀ ਸਾਡਾ ਬਣੂਗਾ ਕੀ, ਸਾਡਾ ਕੋਈ ਇੱਥੇ ਫਿਊਚਰ ਹੈਗਾ ਆ, ਨਹੀਂ ਹੈਗਾ ਆ, ਕੀ ਜਿਹੜਾ ਉਸ ਦੇ ਵਿੱਚ ਹੋਵੇਗਾ।
ਇਸ ਵੇਲੇ ਇਮੀਗ੍ਰੇਸ਼ਨ ਸਟੇਟਸ ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ ਕਾਫੀ Panic Selling ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਮਾਰਕੀਟ 'ਚ ਦੇਖਣ 'ਚ ਆ ਰਹੀ ਹੈਗੀ। ਕਾਫੀ ਕਾਲਸ ਹੈਗੀਆਂ ਔਰ ਕਾਲਸ ਦੇ ਰੀਜ਼ਨਸ ਵੀ ਸਹੀ ਹੈਗੇ ਨੇ। ਕੁਛ ਇੱਕ ਲੋਕ ਜਿਹੜੇ ਡਿਟੇਨ ਹੋਏ ਨੇ ਜਾਂ ਉਹਨਾਂ ਦੀ ਫੈਮਿਲੀਜ਼ ਵੀ ਸਾਨੂੰ ਅਪਰੋਚ ਕਰਦੀਆਂ ਨੇ ਵੀ ਅਸੀਂ ਕੀ ਕਰੀਏ, ਵਾਈਫ ਘਰੇ ਹੈ, ਹਸਬੰਡ ਦਾ ਪਤਾ ਨਹੀਂ ਕਿਹੜੇ ਡਿਟੈਂਸ਼ਨ ਸੈਂਟਰ 'ਚ ਹੈਗਾ। ਤੋਂ ਪਹਿਲਾਂ ਵੀ ਇਹ ਬੜੀ ਇੱਕ ਹਾਰਡ ਸਿਚੁਏਸ਼ਨ ਹੈਗੀ ਹੈ ਔਰ ਇਹਦਾ ਕੋਈ ਇੱਕ ਆਨਸਰ ਨਹੀਂ ਹੈਗਾ। ਹਰ ਇੱਕ ਦਾ ਮਸਲਾ ਅਲੱਗ ਤੇ ਵੱਖਰਾ ਵੱਖਰਾ ਹੈਗਾ।
ਵੱਖਰਾ।
ਬਟ ਕੋਈ ਵੀ ਸਟੈਪ ਲੈਣ ਤੋਂ ਪਹਿਲਾਂ ਜਿਹੜੀ ਮੈਂ ਸਭ ਨੂੰ ਸੰਦੇਸ਼ ਇਹ ਦੇਣਾ ਚਾਹੁੰਦਾ ਵੀ ਇੱਕ ਤੇ ਵਕੀਲ ਨਾਲ, ਜੇ ਤੁਹਾਡਾ ਕੋਈ ਇਮੀਗ੍ਰੇਸ਼ਨ ਦਾ ਲਾਇਰ ਹੈਗਾ ਜਿਹਨੂੰ ਸਾਰੇ ਲਾਜ਼ ਦਾ ਪਤਾ ਹੋਵੇ, ਉਹਦੇ ਨਾਲ ਜ਼ਰੂਰ ਸਲਾਹ ਕਰਨ। ਦੂਸਰਾ ਅਕਾਊਂਟੈਂਟ ਨਾਲ, ਵੀ ਜਿਹੜਾ ਤੁਹਾਡਾ ਅਕਾਊਂਟੈਂਟ ਜਾਂ ਸੀਪੀਏ ਹੈਗਾ ਵੀ ਉਹਨਾਂ ਨਾਲ ਤੁਸੀਂ ਜ਼ਰੂਰ ਸਲਾਹ ਕਰੋ, ਕਿਉਂਕਿ they are professionals, ਇਹਨਾਂ ਨੂੰ ਇਸ ਚੀਜ਼ ਦਾ ਪਤਾ ਹੈਗਾ ਕਿਹੜੀਆਂ ਕਿਹੜੀਆਂ ਆਪਸ਼ਨਸ ਹੈਗੀਆਂ ਤੁਹਾਡੇ ਵਾਸਤੇ ਇਸ ਵੇਲੇ ਸਿਚੁਏਸ਼ਨ ਦੇ ਵਿੱਚ, ਜਿਹਦੇ ਵਿੱਚ ਤੁਸੀਂ ਕਹਿ ਲਓ ਵੀ ਤੁਹਾਨੂੰ ਡਰ ਪਿਆ ਹੋਇਆ ਵੀ ਸਾਡੀ ਪ੍ਰਾਪਰਟੀ ਦਾ ਕੀ ਬਣੂਗਾ ਜੇ ਤੁਸੀਂ ਡਿਟੇਨ ਹੋ ਜਾਂਦੇ ਹੋ ਜਾਂ ਤੁਹਾਨੂੰ ਕੋਈ ਡਿਪੋਰਟੇਸ਼ਨ ਦੇ ਕਹਿ ਲਓ ਵੀ ਆਰਡਰਸ ਆ ਜਾਂਦੇ ਹੈਗੇ ਨੇ।
ਸੀਪੀਏ ਜਿਹੜਾ ਆ। ਹੂੰ ਹੂੰ ਹੂੰ
So before you get to that point, before ਵੀ ਤੁਹਾਡਾ ਇਹ ਮਾਮਲਾ ਇੱਥੋਂ ਤੱਕ ਪਹੁੰਚੇ, ਤੁਹਾਨੂੰ ਕੁਛ ਇੱਕ ਸਟੈਪਸ ਜਿਹੜੇ ਹੈਗੇ ਆ ਤੁਸੀਂ ਲੈ ਸਕਦੇ ਹੋ।
ਹੂੰ ਜੀ।
ਉਹਨਾਂ ਵਿੱਚ ਜਿਹੜੀਆਂ ਇੰਪੋਰਟੈਂਟ ਚੀਜ਼ਾਂ ਹੈਗੀਆਂ, ਜਿਹੜਾ ਪਹਿਲਾ ਸਟੈਪ ਹੈਗਾ ਵੀ get a durable power of attorney, ਜਿਹਨੂੰ ਕਿ POA ਵੀ ਕਹਿੰਦੇ ਨੇ, ਪਾਵਰ ਆਫ ਅਟਰਨੀ ਹੈਗਾ।
ਠੀਕ ਆ।
ਹੁਣ ਡਿਊਰੇਬਲ ਸ਼ਬਦ ਦਾ ਮਤਲਬ ਇਹ ਹੈਗਾ ਵੀ ਮੇਕ ਸ਼ੋਰ ਕਰੋ ਵੀ ਇਹ ਕਿਸੇ ਵਕੀਲ ਨੇ ਬਣਾਇਆ ਹੋਵੇ ਜਾਂ ਜਿਹੜੇ ਬੰਦੇ ਕੋਲ ਅਥਾਰਟੀ ਹੋਵੇ।
ਹੂੰ
ਸਪੋਜ਼ ਤੁਹਾਡੇ ਘਰ ਦੇ ਉੱਪਰ ਲੋਨ ਹੈਗਾ, 3 ਲੱਖ ਦਾ ਲੋਨ ਬੈਲੈਂਸ ਹੈਗਾ ਔਰ ਤੁਸੀਂ ਚਾਹੁੰਦੇ ਜੇ ਵੀ ਉਹ ਪ੍ਰਾਪਰਟੀ ਅਸੀਂ ਟ੍ਰਾਂਸਫਰ ਕਰ ਦਈਏ।
ਹੂੰ
ਕਈਆਂ ਨੂੰ ਹੁੰਦਾ ਵੀ ਭਾਜੀ ਲੋਨ ਹੀ ਟ੍ਰਾਂਸਫਰ ਕਰ ਲਈਏ, that is also fine.
ਹੂੰ ਅੱਛਾ।
ਪਰ ਹੁਣ ਕਈਆਂ ਦੇ ਲੋਨ 2-2.5% ਤੇ ਹੋਏ ਆ, ਜੇ ਉਹ ਅੱਜ ਟ੍ਰਾਂਸਫਰ ਨਵਾਂ ਲੋਨ ਕਰਦਾ, ਉਹ 7-8% ਤੇ ਹੁੰਦਾ ਜਾਂ 6% ਹੁੰਦਾ।
ਹੂੰ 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 ਅੱਛਾ, ਜਦੋਂ ਟ੍ਰਾਂਸਫਰ ਕਰਦੇ ਆ, ਲੋਨ ਦੀ ਟਰਮ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਹੈ, ਉਹ ਸੇਮ ਕੰਟੀਨਿਊ ਨਹੀਂ ਹੁੰਦਾ?
ਨਵੇਂ ਸ਼ੁਰੂ ਹੁੰਦੀ ਹੈ, ਕੋਈ ਨਵੀਂ ਨਹੀਂ ਹੁੰਦਾ। ਸਿਰਫ FHA ਦੇ ਵਿੱਚ ਅਲਾਉਡ ਹੁੰਦਾ ਅਜ਼ੰਪਸ਼ਨਸ, FHA allows assumptions.
ਅੱਛਾ ਜੀ, ਠੀਕ ਹੈ।
But ਜਿਹੜੇ ਜਿੱਥੋਂ ਤੱਕ ਜੋ ਵੀ ਟਾਈਟਲ ਟ੍ਰਾਂਸਫਰ ਦੀ ਗੱਲ ਕਰ ਰਹੇ ਹਾਂ ਜੇ ਅਸੀਂ ਹੁਣ, ਹਨਾ, ਟਾਈਟਲ ਟ੍ਰਾਂਸਫਰ ਤੁਸੀਂ ਕਦੇ ਵੀ ਕਰ ਸਕਦੇ ਹੋ।
ਹੂੰ ਹੂੰ
ਮੇਕ ਸ਼ੋਰ ਕੋਈ ਆਪਣੀ ਸਟੇਟ ਦੇ ਰੂਲਸ ਪੜ੍ਹ ਲਓ, ਪਰ California ਦੇ ਵਿੱਚ ਹਾਂ, ਸਟੇਟ ਦੇ ਹਿਸਾਬ ਨਾਲ ਸਟੇਟ ਆਫ California 'ਚ you can transfer property to anyone.
ਹੂੰ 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 ਕਾਉਂਟੀ ਦੇ ਹਿਸਾਬ ਨਾਲ ਹੁੰਦਾ ਆ? ਸਟੇਟ ਦੇ ਹਿਸਾਬ ਨਾਲ ਹੁੰਦਾ।
Basically ਤੁਸੀਂ ਆਪ ਬੰਦੇ ਨੂੰ ਮੈਂ ਕਰ ਰਿਹਾ, that's ਉਹ ਸਾਈਨ ਹੁੰਦੇ ਆ, then notary ਕਰਾ ਕੇ then you are done basically with it.
ਠੀਕ ਹੈ ਜੀ, Submit ਕਰਾ ਦਿਓ।
ਹਾਂਜੀ,
ਕੀ ਜਿਹੜਾ ਬੰਦੇ ਨੂੰ ਇਹ ਟੈਨਸ਼ਨ ਪਈ ਪਈ ਆ ਵੀ ਮੈਂ ਡਿਟੇਨ ਨਾ ਹੋ ਜਾਵਾਂ, ਕੀ ਉਹ ਟਾਈਟਲ ਦੇ ਵਿੱਚ ਦੂਜੇ ਬੰਦੇ ਨੂੰ ਐਡ ਕਰ ਲਵੇ ਉਹ ਬੈਟਰ ਆ ਜਾਂ ਟੋਟਲ ਟ੍ਰਾਂਸਫਰ ਕਰ ਦੇਵੇ ਉਹ ਬੈਟਰ ਆ? ਤੁਹਾਡੀ ਕੀ ਸੁਜੈਸ਼ਨ ਹੈ ਇੱਥੇ?
ਟਾਈਟਲ ਦੇ ਵਿੱਚ ਤੁਸੀਂ ਨਾਂ ਹੁਣ ਜਿਸ ਇੱਕ ਬੰਦੇ ਦਾ ਨਾਮ ਹੈਗਾ ਸੁਰਜੀਤ, ਤੇ ਦੂਸਰੇ ਬੰਦੇ ਦਾ ਹੈਗਾ ਗੁਰਮੀਤ।
ਹੂੰ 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 ਹੂੰ
ਟਾਈਟਲ ਵਿੱਚ ਤੁਸੀਂ ਲਿਖਦੇ ਹੋ ਸੁਰਜੀਤ ਐਂਡ ਗੁਰਮੀਤ, ਫਿਰ ਦੋਵਾਂ ਨੂੰ ਸਾਈਨ ਕਰਨਾ ਪਊਗਾ ਜਦੋਂ ਵੀ ਸੇਲ ਕਰਨੀ ਹੈ ਪ੍ਰਾਪਰਟੀ ਦੀ।
ਕੁਛ ਵੀ ਕਰਨਾ ਹੈ।
ਜੇ ਲਿਖਦੇ ਹੋ ਸੁਰਜੀਤ ਔਰ ਗੁਰਮੀਤ, ਯਾਨੀ ਕਿ ਆ ਜਾਂ ਆ, ਜੇ ਤੁਸੀਂ ਉਹ ਕਰਦੇ ਹੋ, then either one of can sell it.
ਗੁਰਮੀਤ।
ਮੇਰੀ ਰੈਕਮੈਂਡੇਸ਼ਨ ਹੈ ਕਿ ਵੀ ਜੇ ਤੁਸੀਂ ਟਰਸਟ ਕਰਦੇ ਹੋ, ਮੇਕ ਸ਼ੋਰ ਵੀ ਤੁਹਾਡਾ ਫੈਮਿਲੀ ਅੱਛਾ ਰਿਲੇਸ਼ਨਸ਼ਿਪ ਹੈਗਾ ਇਸ ਬੰਦੇ ਨਾਲ, then just do the transfer, just do transfer, it's okay, it's fine, ਕਿਉਂਕਿ ਜਦੋਂ ਚੀਜ਼ਾਂ ਠੀਕ ਹੋਣਗੀਆਂ, then you can bring it back.
ਔਰ ਜੇ ਕੋਈ ਬਾਇਰ ਇਦਾਂ ਦਾ ਇੱਥੇ ਬੈਠਾ ਆ ਇਸ ਟਾਈਮ, ਜਿਹਨੂੰ ਕੋਈ ਪੇਪਰ ਵਰਕ ਦਾ ਇਦਾਂ ਕੋਈ ਟੈਨਸ਼ਨ ਨਹੀਂ ਵੀ ਉਹ ਸਟੇਬਲ ਆ, ਐਵਰੀਥਿੰਗ is good, ਉਹ ਇਹੋ ਜਿਹੇ ਮੌਕੇ ਨੂੰ ਕਿੱਦਾਂ ਜਿਹੜਾ ਉਹ ਦੇਖਦਾ ਆ? What's the opportunity for that person?
ਹਾਂਜੀ, ਡੈਫੀਨਿਟਲੀ। ਦੇਖੋ, ਜਿਨ੍ਹਾਂ ਦੇ ਡਾਕੂਮੈਂਟਸ ਸਹੀ ਹੈਗੇ ਹੈ, ਸੋ ਉਹਨਾਂ ਵਾਸਤੇ ਓਪਰਚੁਨਿਟੀਜ਼ ਇਸ ਵੇਲੇ ਵਧੀਆ ਹੈਗੀਆਂ, ਕਿਉਂਕਿ ਤੁਸੀਂ ਪ੍ਰਾਈਸ ਨੂੰ ਨੈਗੋਸ਼ੀਏਟ ਵੀ ਕਰ ਸਕਦੇ ਹੋ।
ਹੂੰ ਹੂੰ
ਅਸੀਂ ਵੀ ਕਾਫੀ ਇਸ ਵੇਲੇ ਘਰ ਲਿਸਟ ਵੀ ਕਰ ਰਹੇ ਹਾਂ, ਸੈੱਲ ਵੀ ਕਰ ਰਹੇ ਹਾਂ। ਸਾਡਾ ਕੰਮ ਹੈਗਾ ਜੀ, ਸਾਡਾ ਰੋਜ਼ ਦਾ, ਅਸੀਂ ਸਵੇਰੇ ਜਾਈਦਾ ਕੰਮ ਕਰਨ ਨੂੰ ਤੇ ਇਹੀਓ ਕਰੀਦਾ। ਜਿਨ੍ਹਾਂ ਨੇ ਘਰ ਨਹੀਂ ਲਏ, ਫਸਟ ਟਾਈਮ ਹੋਮ ਬਾਇਰਸ ਹੈਗੇ, ਉਹਨਾਂ ਵਾਸਤੇ ਕਾਫੀ ਅੱਛੀਆਂ ਆਪਸ਼ਨਸ ਇਸ ਵੇਲੇ ਹੈਗੀਆਂ ਨੇ। ਤੁਸੀਂ ਘਰ ਨੂੰ ਬਾਏ ਕਰ ਸਕਦੇ ਹੋ। ਜਿੱਥੋਂ ਤੱਕ ਵਿਆਜ ਦਾ ਸਵਾਲ ਹੈਗਾ, ਹਾਂ, ਇਹ ਸ਼ੋਰ is high, but ਜੇ ਕੱਲ੍ਹ ਨੂੰ ਵਿਆਜ ਘਟੂਗਾ ਤਾਂ ਤੁਹਾਡੇ ਕੋਲ ਇਹ ਆਪਸ਼ਨ ਜ਼ਰੂਰ ਹੋਊਗੀ ਕਿ ਤੁਸੀਂ ਉਸ ਘਰ ਨੂੰ ਛੋਟੇ ਵਿਆਜ ਤੇ, ਜਾਂ ਜੇ ਵਿਆਜ ਘਟੂਗਾ ਤੁਸੀਂ ਰੀਫਾਈਨੈਂਸ ਵੀ ਕਰਾ ਸਕਦੇ ਹੋ।
ਰੀਫਾਈਨੈਂਸ ਕਰ ਸਕਦੇ। ਰੀਅਲ ਏਸਟੇਟ ਦਾ ਓਵਰਆਲ ਕਿੱਦਾਂ ਆਪਾਂ ਇਸ ਟਾਈਮ ਸਿਚੁਏਸ਼ਨ ਜਿਹੜੀ ਉਹ ਦੇਖ ਰਹੇ ਹਾਂ? ਇਨਵੈਂਟੋਰੀ ਵੱਧ ਰਹੀ ਆ, ਮਾਰਕੀਟ ਸਟੈਗਨੈਂਟ ਆ, ਕੀ ਕੀ ਇਸ ਟਾਈਮ ਜਿਹੜੀ ਰਿਪੋਰਟ ਚੱਲ ਰਹੀ ਆ ਰੀਅਲ ਏਸਟੇਟ ਨੂੰ ਲੈ ਕੇ?
ਹਾਂਜੀ, ਦੇਖੋ, ਜਿੱਥੋਂ ਤੱਕ ਤੇ ਕਰੰਟਲੀ ਬਾਇੰਗ ਦੀ ਸਿਚੁਏਸ਼ਨ ਹੈਗੀ ਹੈ, ਇੰਨੀ ਜ਼ਿਆਦਾ ਕੋਈ ਬਾਇੰਗ ਨਹੀਂ ਹੋ ਰਹੀ, but still there are buyers in the market who are looking for a good deal. So ਜੇ ਤੁਸੀਂ ਘਰ ਨੂੰ ਸੈਲ ਕਰਨਾ ਚਾਹੁੰਦੇ ਹੋ ਤਾਂ ਮੇਕ ਸ਼ੋਰ ਤੁਸੀਂ price it right, it will sell faster.
ਠੀਕ ਹੈ।
ਇਹ ਨਹੀਂ ਹੈਗਾ ਵੀ ਕੰਮ ਬਿਲਕੁਲ ਹੀ ਰੁਕ ਗਿਆ ਹੈਗਾ ਜਾਂ ਜ਼ੀਰੋ ਹੋ ਗਿਆ ਹੈਗਾ।
ਹੂੰ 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 ਹੂੰ
Buyers are still buying and there are sellers who are still selling. So the market is kind of like moving steady.
ਹਾਂਜੀ।
ਕੋਈ ਇਹਦੇ 'ਚ ਐਡਾ ਵੱਡਾ ਅਪ ਡਾਊਨ ਨਹੀਂ ਹੈਗਾ। ਲੱਗਦਾ ਸੀ ਵੀ ਬੜੀ ਕ੍ਰੈਸ਼ ਹੀ ਹੋ ਗਈ ਹੈ, ਥੱਲੇ ਨਾ ਹੋ ਗਈ, ਉਹੋ ਜਿਹੀ ਗੱਲਬਾਤ ਕਿਤੇ ਨਜ਼ਰ ਨਹੀਂ ਆ ਰਹੀ।
ਸਤਿ ਸ੍ਰੀ ਅਕਾਲ। Punjabi radio USA, Punjabi TV USA ਦੇ ਉੱਤੇ ਸਵਾਗਤ ਹੈ। ਮੈਂ ਰਾਜਕਨਵੀਰ ਸਿੰਘ। ਜੁੜ ਚੁੱਕੇ ਨੇ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਜ਼ੈਂਡਰ ਮਾਰਗੇਜ ਅਤੇ ਰੀਅਲ ਏਸਟੇਟ ਤੋਂ ਮੋਹਨ ਸਿੰਘ ਚੀਮਾ ਜੀ। ਮੋਹਨ ਚੀਮਾ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਆਪ ਜੀ ਨੂੰ ਅਤੇ Punjabi Radio USA ਨਾਲ ਜੁੜੇ ਸਭ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਰੀਅਲ ਏਸਟੇਟ ਮਾਰਗੇਜ ਦੀ ਦੁਨੀਆ ਦੀ ਗੱਲਬਾਤ ਜਿਹੜੀ ਉਹ ਕਰਾਂਗੇ, ਕੀ ਕੁਛ ਇਸ ਦੇ ਵਿੱਚ ਚੱਲ ਰਿਹਾ ਆ, ਜੋ ਮਾਹੌਲ ਬਣਿਆ ਪਿਆ ਆ ਇਮੀਗ੍ਰੇਸ਼ਨ ਨੂੰ ਲੈ ਕੇ, ਉਹਦਾ ਕੀ ਅਸਰ ਹੈ ਇਸ ਇੰਡਸਟਰੀ ਦੇ ਉੱਤੇ ਤੇ ਤੁਸੀਂ ਕੀ ਕਰ ਸਕਦੇ ਹੋ ਇਸ ਮੁਸ਼ਕਲ ਦੀ ਘੜੀ ਦੇ ਵਿੱਚ, ਉਹਦੇ ਬਾਰੇ ਕੁਝ ਗੱਲਾਂ ਜਿਹੜੀਆਂ ਉਹ ਅੱਜ ਆਪਾਂ ਮੋਹਨ ਚੀਮਾ ਜੀ ਦੇ ਨਾਲ ਕਰਾਂਗੇ। ਮੋਹਨ ਚੀਮਾ ਜੀ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਈਡੀ ਸ਼ੇਅਰ ਕਰ ਲਿਓ ਜੀ।
ਹਾਂਜੀ, ਬਿਲਕੁਲ ਜੀ। ਸੋ ਜਿਹੜਾ ਅਸੀਂ ਲੋਨ ਦਾ ਕੰਮ ਕਰਨੇ ਆ ਜੀ, ਉਸ ਦਾ ਮੇਰਾ ਐਨਐਮਐਲਐਸ ਆਈਡੀ ਨੰਬਰ ਹੈਗਾ 698952। ਜਿਹੜਾ ਅਸੀਂ ਰੀਅਲ ਅਸਟੇਟ ਦਾ ਕੰਮ ਕਰਨੇ ਆ ਜ਼ੈਂਡਰ ਰੀਅਲ ਅਸਟੇਟ ਦੇ ਵਿੱਚ, ਉਹ ਮੇਰੀ ਆਈਡੀ ਹੈਗੀ ਹੈ 02067197। Zander Mortgage and Real Estate Inc ਦੀ ਜਿਹੜੀ ਕੰਪਨੀ ਆਈਡੀ ਹੈਗੀ ਹੈ 0208716 ਤੇ ਜਿਹੜੀ ਸਾਡੀ ਐਨਐਮਐਲਐਸ ਆਈਡੀ ਨੰਬਰ ਹੈਗਾ 5688 ਜੀ।
ਸ਼ੁਰੂਆਤ ਆਪਾਂ ਇਸੇ ਗੱਲ ਤੋਂ ਹੀ ਮੋਹਨ ਚੀਮਾ ਜੀ ਕਰ ਲੈਂਦੇ ਆ। ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਇਸ ਟਾਈਮ ਸਥਿਤੀ ਕਹਿ ਲਓ ਵੀ ਡਾਵਾਂਡੋਲ ਆ, ਲੋਕ ਬਹੁਤ ਕਨਫਿਊਜ਼ਨ 'ਚ ਨੇ ਕੀ ਹੋਣਾ ਹੈ ਕੀ ਨਹੀਂ ਹੋਣਾ, ਖਾਸ ਕਰਕੇ ਉਹ ਲੋਕ ਜਿਹੜੇ ਇੱਥੇ ਵਰਕ ਪਰਮਿਟ ਤੇ ਆ। ਉਹਨਾਂ ਨੇ ਬਹੁਤ ਸਾਰੇ ਘਰ ਵੀ ਬਾਏ ਕੀਤੇ ਜਾਂ ਉਹ ਘਰ ਬਾਏ ਕਰਦੇ ਨੇ ਇੱਕ ਅਮਰੀਕਨ ਡ੍ਰੀਮ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਦੇ ਨੇ, ਬਿਜ਼ਨੈਸਿਸ ਨੇ, ਬਹੁਤ ਕੁਝ ਜਿਹੜਾ ਉਸ ਦੇ ਵਿੱਚ ਨਾਲ ਆ। ਉਹਨਾਂ ਨੂੰ ਹੁਣ ਬੜੀ ਚਿੰਤਾ ਸਤਾ ਰਹੀ ਆ ਵੀ ਸਾਡਾ ਬਣੂਗਾ ਕੀ, ਸਾਡਾ ਕੋਈ ਇੱਥੇ ਫਿਊਚਰ ਹੈਗਾ ਆ, ਨਹੀਂ ਹੈਗਾ ਆ, ਕੀ ਜਿਹੜਾ ਉਸ ਦੇ ਵਿੱਚ ਹੋਵੇਗਾ। ਸੋ ਉਹਨਾਂ ਲੋਕਾਂ ਦੇ ਲਈ ਕੀ ਕੋਈ ਗੱਲ ਹੈਗੀ ਆ, ਕੀ ਕੋਈ ਟਿਪਸ ਨੇ ਜਾਂ ਕੀ ਉਹ ਚੀਜ਼ਾਂ ਦਾ ਧਿਆਨ ਰੱਖਣ ਵੀ ਜਿਹੜੀ ਉਹਨਾਂ ਨੇ ਕਮਾਈਆਂ ਕੀਤੀਆਂ ਆ, Assets ਬਣਾਏ ਆ, ਘਰ ਨੇ, ਬਿਜ਼ਨੈਸਿਸ ਨੇ, ਪ੍ਰਾਪਰਟੀਆਂ ਆ, ਉਹਨਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ ਹੈ, ਕੀ ਉਹਨਾਂ ਨੂੰ ਕਰਨਾ ਜਿਹੜਾ ਇਸ ਦੇ ਵਿੱਚ ਚਾਹੀਦਾ ਹੈ ਇਸ ਮੌਕੇ?
ਹਾਂਜੀ, ਦੇਖੋ ਜੀ, ਸਮੇਂ ਨਾਲ ਜੁੜਦਾ ਤੁਹਾਡਾ ਸਵਾਲ ਬਹੁਤ ਵਧੀਆ ਹੈਗਾ। ਐਕਚੁਅਲੀ ਇਸ ਵੇਲੇ ਇਮੀਗ੍ਰੇਸ਼ਨ ਸਟੇਟਸ ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ ਕਾਫੀ Panic Selling ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਮਾਰਕੀਟ 'ਚ ਦੇਖਣ 'ਚ ਆ ਰਹੀ ਹੈਗੀ।
ਹੂੰ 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 ਅੱਛਾ, ਤੁਸੀਂ ਦੇਖ ਰਹੇ ਹੋ Panic Selling ਹੋ ਰਹੀ ਹੈ।
ਕਾਫੀ ਕਾਫੀ ਕਾਲਸ ਹੈਗੀਆਂ ਔਰ ਕਾਲਸ ਦੇ ਰੀਜ਼ਨਸ ਵੀ ਸਹੀ ਹੈਗੇ ਨੇ। ਕੁਛ ਇੱਕ ਲੋਕ ਜਿਹੜੇ ਡਿਟੇਨ ਹੋਏ ਨੇ ਜਾਂ ਉਹਨਾਂ ਦੀ ਫੈਮਿਲੀਜ਼ ਵੀ ਸਾਨੂੰ ਅਪਰੋਚ ਕਰਦੀਆਂ ਨੇ ਵੀ ਅਸੀਂ ਕੀ ਕਰੀਏ, ਵਾਈਫ ਘਰੇ ਹੈ, ਹਸਬੈਂਡ ਦਾ ਪਤਾ ਨਹੀਂ ਕਿਹੜੇ ਡਿਟੈਂਸ਼ਨ ਸੈਂਟਰ 'ਚ ਹੈਗਾ ਔਰ ਪ੍ਰਾਪਰਟੀਜ਼ ਲਈ ਉਹਨਾਂ ਨੂੰ 2 ਸਾਲ ਹੋ ਗਏ ਆ, ਕਿਸੇ ਨੂੰ 3 ਸਾਲ ਹੋ ਗਏ, ਕਿਸੇ ਨੂੰ 4 ਸਾਲ ਹੈਗੇ ਰਹਿੰਦੇ ਘਰਾਂ 'ਚ ਹੋ ਗਏ ਨੇ।
ਹੂੰ ਹੂੰ ਹੂੰ
ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਮੈਂ ਬੜੀ ਡਿਟੇਲ 'ਚ ਅੱਜ ਗੱਲ ਕਰੂੰਗਾ ਤੁਹਾਡੇ ਨਾਲ, ਤਾਂ ਕਿ ਸਾਡੇ ਜਿੰਨੇ ਵੀ ਭੈਣ ਭਰਾ ਇਸ ਸਿਚੁਏਸ਼ਨ 'ਚ ਹੈਗੇ ਨੇ ਵੀ ਉਹ ਕਿਹੜੇ ਕਿਹੜੇ ਸਟੈਪ ਲੈ ਸਕਦੇ ਨੇ ਜਿਹਦੇ ਕਿ ਉਹ ਆਪਣੇ Assets ਪ੍ਰੋਟੈਕਟ ਕਰ ਸਕਣ। ਸੋ ਉਹਨਾਂ ਦੇ ਵਿੱਚ ਜਿਹੜੀਆਂ ਇੱਕ ਦੋ ਚੀਜ਼ਾਂ ਮੈਂ ਕਹਿਣੀ ਚਾਹਾਂਗਾ, ਸਭ ਤੋਂ ਪਹਿਲਾਂ ਵੀ ਇਹ ਬੜੀ ਇੱਕ ਹਾਰਡ ਸਿਚੁਏਸ਼ਨ ਹੈਗੀ ਹੈ ਔਰ ਇਹਦਾ ਕੋਈ ਇੱਕ ਆਨਸਰ ਨਹੀਂ ਹੈਗਾ, ਹਰ ਇੱਕ ਦਾ ਮਸਲਾ ਅਲੱਗ ਤੇ ਵੱਖਰਾ ਵੱਖਰਾ ਹੈਗਾ। ਬਟ ਕੋਈ ਵੀ ਸਟੈਪ ਲੈਣ ਤੋਂ ਪਹਿਲਾਂ ਜਿਹੜੀ ਮੈਂ ਸਭ ਨੂੰ ਸੰਦੇਸ਼ ਇਹ ਦੇਣਾ ਚਾਹੁੰਦਾ ਵੀ ਇੱਕ ਤੇ ਵਕੀਲ ਨਾਲ, ਜੇ ਤੁਹਾਡਾ ਕੋਈ ਇਮੀਗ੍ਰੇਸ਼ਨ ਦਾ ਲਾਇਰ ਹੈਗਾ ਜਿਹਨੂੰ ਸਾਰੇ ਲਾਜ਼ ਦਾ ਪਤਾ ਹੋਵੇ, ਉਹਦੇ ਨਾਲ ਜ਼ਰੂਰ ਸਲਾਹ ਕਰਨ। ਦੂਸਰਾ ਅਕਾਊਂਟੈਂਟ ਨਾਲ, ਵੀ ਜਿਹੜਾ ਤੁਹਾਡਾ ਅਕਾਊਂਟੈਂਟ ਜਾਂ ਸੀਪੀਏ ਹੈਗਾ ਵੀ ਉਹਨਾਂ ਨਾਲ ਤੁਸੀਂ ਜ਼ਰੂਰ ਸਲਾਹ ਕਰੋ, ਕਿਉਂਕਿ they are professionals, ਇਹਨਾਂ ਨੂੰ ਇਸ ਚੀਜ਼ ਦਾ ਪਤਾ ਹੈਗਾ।
ਸੀਪੀਏ ਜਿਹੜਾ ਹੈ।
ਮੈਂ ਤਾਂ ਸਿਰਫ ਤੁਹਾਡੇ ਵਾਸਤੇ ਇੱਕ ਆਪਣੀ ਜਿਹੜੀ ਪਰਸਨਲ ਨੌਲੇਜ ਹੈ ਉਹ ਸ਼ੇਅਰ ਕਰਨ ਜਾ ਰਿਹਾ ਹਾਂ।
ਹੂੰ ਹੂੰ
ਦੂਸਰੀ ਗੱਲ, ਕਿਉਂਕਿ ਤੁਹਾਡਾ ਸ਼ੋਅ ਹਰ ਇੱਕ ਸਟੇਟ ਦੇ ਵਿੱਚ ਜਾਂਦਾ ਹੈ, ਪੂਰੇ America, North America, even world wide ਵੀ ਜਾਂਦਾ ਹੈਗਾ।
ਜੀ ਬਿਲਕੁਲ।
ਸੋ ਮੇਕ ਸ਼ੋਰ ਕਰੋ ਵੀ ਜੇ ਤੁਸੀਂ ਹੁਣ ਜਿਵੇਂ ਮੈਂ California 'ਚ ਹੈਗਾ, ਹੋ ਸਕਦਾ ਤੁਸੀਂ ਨਿਊਯਾਰਕ 'ਚ ਸੁਣ ਰਹੇ ਹੋ ਜਾਂ ਤੁਸੀਂ ਟੈਕਸਸ 'ਚ ਹੈਗੇ ਹੋ, ਤੇ ਜਿਹੜੇ ਤੁਹਾਡੇ ਉਸ ਸਟੇਟ ਦੇ ਅਟਰਨੀਜ਼ ਹੈਗੇ ਆ ਜਾਂ ਉਸ ਸਟੇਟ ਦੇ ਜਿਹੜੇ ਇਮੀਗ੍ਰੇਸ਼ਨ ਲਾਇਰਸ ਹੈਗੇ ਆ, ਉਹਨਾਂ ਨਾਲ ਵੀ ਤੁਸੀਂ ਜ਼ਰੂਰ ਕੰਸਲਟ ਕਰੋ।
ਠੀਕ ਹੈ।
ਹੁਣ ਅਸੀਂ ਮੁੜ ਪੈਂਦੇ ਹਾਂ ਵੀ ਕਿਹੜੇ ਕਿਹੜੀਆਂ ਆਪਸ਼ਨਸ ਹੈਗੀਆਂ ਤੁਹਾਡੇ ਵਾਸਤੇ ਇਸ ਵੇਲੇ ਸਿਚੁਏਸ਼ਨ ਦੇ ਵਿੱਚ, ਜਿਹਦੇ ਵਿੱਚ ਤੁਸੀਂ ਕਹਿ ਲਓ ਵੀ ਤੁਹਾਨੂੰ ਡਰ ਪਿਆ ਹੋਇਆ ਵੀ ਸਾਡੀ ਪ੍ਰਾਪਰਟੀ ਦਾ ਕੀ ਬਣੂਗਾ ਜੇ ਤੁਸੀਂ ਡਿਟੇਨ ਹੋ ਜਾਂਦੇ ਹੋ ਜਾਂ ਤੁਹਾਨੂੰ ਕੋਈ ਡਿਪੋਰਟੇਸ਼ਨ ਦੇ ਕਹਿ ਲਓ ਵੀ ਆਰਡਰਸ ਆ ਜਾਂਦੇ ਹੈਗੇ ਨੇ।
ਹੂੰ ਹੂੰ ਹੂੰ
So before you get to that point, before ਵੀ ਤੁਹਾਡਾ ਇਹ ਮਾਮਲਾ ਇੱਥੋਂ ਤੱਕ ਪਹੁੰਚੇ, ਤੁਹਾਨੂੰ ਕੁਝ ਇੱਕ ਸਟੈਪਸ ਜਿਹੜੇ ਹੈਗੇ ਆ ਤੁਸੀਂ ਲੈ ਸਕਦੇ ਹੋ। ਉਹਨਾਂ ਵਿੱਚ ਜਿਹੜੀਆਂ ਇੰਪੋਰਟੈਂਟ ਚੀਜ਼ਾਂ ਹੈਗੀਆਂ, ਜਿਹੜਾ ਪਹਿਲਾ ਸਟੈਪ ਹੈਗਾ ਵੀ get a durable power of attorney, ਜਿਹਨੂੰ ਕਿ POA ਵੀ ਕਹਿੰਦੇ ਨੇ।
ਠੀਕ ਆ।
ਪਾਵਰ ਆਫ ਅਟਰਨੀ ਹੈਗਾ। ਹੁਣ ਡਿਊਰੇਬਲ ਸ਼ਬਦ ਦਾ ਮਤਲਬ ਇਹ ਹੈਗਾ ਵੀ ਮੇਕ ਸ਼ੋਰ ਕਰੋ ਵੀ ਇਹ ਕਿਸੇ ਵਕੀਲ ਨੇ ਬਣਾਇਆ ਹੋਵੇ ਜਾਂ ਜਿਹੜੇ ਬੰਦੇ ਕੋਲ ਅਥਾਰਟੀ ਹੋਵੇ।
ਵੀ ਅਸਲ 'ਚ ਅਦਾਲਤ ਵਿੱਚ ਇਹ ਮੰਨਿਆ ਜਾਵੇ।
ਹਾਂ, ਇਹ ਨਹੀਂ ਹੈਗਾ ਵੀ ਤੁਸੀਂ ਆਪ ਲਿਖ ਕੇ ਆਪਣੇ ਬੱਚਿਆਂ ਨੂੰ ਦੇ ਦਿਓ ਜਾਂ ਆਪਣੇ ਫਰੈਂਡ ਨੂੰ ਦੇ ਦਿਓ।
ਲਾਫੁਲ ਹੋਵੇ।
ਵੀ ਲਾਫੁਲ ਹੋਵੇ, ਵੀ ਜਿਹੜਾ ਕੱਲ ਨੂੰ ਕੋਰਟ ਦੇ ਵਿੱਚ ਜਾਵੇ ਤੇ it stands, it has authority, notary the stamp ਲੱਗੀ ਹੋਵੇ ਜਾਂ ਪ੍ਰੀਪੇਅਰਡ
It ਜੋ ਵੀ ਪ੍ਰੋਸੈਸ ਆ ਵੀ ਉਹ ਕੀਤਾ ਹੋਇਆ ਹੋਵੇ।
ਹਾਂਜੀ। So make sure it is there, ਠੀਕ ਹੈ। ਹੁਣ ਇਹਦੇ ਵਿੱਚ ਤੁਸੀਂ ਜਿਹਨੂੰ ਵੀ ਤੁਸੀਂ ਟਰਸਟ ਕਰਦੇ ਹੋ, ਮੇਕ ਸ਼ੋਰ ਕਰੋ ਵੀ ਜਿਹੜਾ ਕੋਈ ਤੁਹਾਡਾ ਫੈਮਿਲੀ ਮੈਂਬਰ ਹੈਗਾ, ਦੋਸਤ ਹੈਗਾ, ਲੀਗਲ ਰਿਪਰੈਜ਼ੈਂਟੇਟਿਵ ਹੈਗਾ, ਵੀ ਜਿਹੜਾ ਤੁਹਾਡੇ ਬੈਂਕਸ ਨੂੰ ਮੈਨੇਜ ਕਰ ਸਕੇ, ਤੁਹਾਡੀਆਂ ਪ੍ਰਾਪਰਟੀਆਂ ਨੂੰ ਮੈਨੇਜ ਕਰ ਸਕੇ, ਜੇ ਤੁਸੀਂ ਰੈਂਟਲ ਦੀਆਂ ਰੈਂਟ ਕਲੈਕਟ ਕਰ ਸਕੇ, ਜੇ ਕੋਈ ਟੈਕਸ ਡਿਊ ਹੈਗਾ ਉਹ ਭਰ ਸਕੇ। So power of attorney can be made for everything, ਠੀਕ ਹੈ। ਕਈ ਵਾਰੀ ਹੁੰਦੀ ਹੈ ਜਦੋਂ ਅਸੀਂ ਘਰ ਵੇਚਣਾ ਹੋਵੇ ਜਾਂ ਖਰੀਦਣਾ ਹੋਵੇ ਤੇ ਬੰਦਾ ਇੰਡੀਆ ਚਲਾ ਗਿਆ, ਤਾਂ they can do a specific power of attorney just related to one sale only. ਪਰ ਇਹਦੇ ਵਿੱਚ ਤੁਸੀਂ ਸਭ ਕੁਝ ਨੂੰ ਇਨਕਲੂਡ ਕਰ ਸਕਦੇ ਹੋ। ਤੇ it should be verbally ਤੇ ਤੁਸੀਂ ਕਹਿ ਤਾ, ਪਰ it should be written in the document ਵੀ ਆਹ ਆਹ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਨੂੰ ਪ੍ਰੋਟੈਕਟ ਕਰ ਰਹੇ ਹਾਂ।
ਬੰਦੇ ਨੂੰ ਪਤਾ ਹੀ ਹੁੰਦਾ ਵੀ ਉਹਦੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ, ਵੀ ਉਹ ਚੀਜ਼ਾਂ ਐਡ ਕਰ ਦੇਵੇ।
ਹਾਂਜੀ। ਹੁਣ Assets ਦੇ ਵਿੱਚ ਤੁਹਾਡਾ ਘਰ ਆ ਗਿਆ, ਗੱਡੀਆਂ ਆ ਗਈਆਂ, ਤੁਹਾਡਾ ਬਿਜ਼ਨਸ ਆ ਜਾਂਦਾ, ਬੈਂਕ ਅਕਾਊਂਟਸ ਆ ਜਾਂਦੇ ਆ।
ਬੈਂਕ ਅਕਾਊਂਟ ਆ
ਤੇ ਇਸ ਦੇ ਵਿੱਚ ਇਹ ਵੀ ਖਿਆਲ ਰੱਖਣਾ ਵੀ ਜਿਹੜੀਆਂ ਤੁਹਾਡੀਆਂ ਪੇਮੈਂਟਾਂ ਜਾ ਰਹੀਆਂ, ਮਾਰਗੇਜ ਪੇਮੈਂਟਸ ਹੋ ਗਈਆਂ, ਕ੍ਰੈਡਿਟ ਕਾਰਡਸ ਦੀਆਂ ਪੇਮੈਂਟਸ ਹੋ ਗਈਆਂ, ਟੈਕਸ ਲਾਇਬਿਲਿਟੀਜ਼ ਹੋ ਗਈਆਂ, ਵੀ ਜਿਹੜੇ ਵੀ ਪੈਸੇ ਕਿਸੇ ਨੂੰ ਦੇਣੇ ਵੀ ਉਹ ਵੀ ਉਹਦੇ ਵਿੱਚ ਲਿਖੇ ਹੋਣ।
ਠੀਕ ਹੈ।
ਵੀ ਇਹ ਜਿਹੜੀ power should be like that, ਵੀ ਸਭ ਕੁਝ ਉਸ ਅਕਾਊਂਟ ਤੁਸੀਂ ਉਹਨੂੰ ਡਿਕਲੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਨਾਲ ਜਿਹੜੀ ਮੈਂ ਗੱਲ ਕਹੀ ਵੀ ਤੁਸੀਂ ਆਪਣੇ ਲੋਕਲ ਅਟਰਨੀ ਤੋਂ ਜ਼ਰੂਰ ਪੁੱਛਣਾ ਇੱਕ ਵਾਰੀ, ਵੀ ਮੇਕ ਸ਼ੋਰ he can ਵੀ ਜੋ ਵੀ ਤੁਸੀਂ ਪ੍ਰਿਪੇਅਰ ਕਰਨਾ, ਨਾਰਮਲੀ ਤਾਂ ਉਹ ਤੁਹਾਡੇ ਵਾਸਤੇ ਪ੍ਰਿਪੇਅਰ ਕਰ ਸਕਦੇ ਨੇ।
ਹੂੰ ਹੂੰ
So make sure it should be prepared by that. ਠੀਕ ਹੈ ਜੀ। ਤੇ ਜਿਹੜਾ ਵੀ ਤੁਹਾਡਾ ਇਹਨੂੰ ਦੱਸ ਵੀ ਸਾਰੇ ਡਾਕੂਮੈਂਟਸ ਹੈ ਕਿੱਥੇ ਨੇ, ਵੀ
ਕੱਲ ਨੂੰ ਲੱਭਣੀ ਪਵੇ ਕੋਈ ਚੀਜ਼ ਤਾਂ।
ਤੁਸੀਂ ਓਰੀਜਨਲ ਕਾਪੀਜ਼ ਦੀ ਫਾਈਲ ਬਣਾ ਸਕਦੇ ਹੋ, ਇੱਕ ਡਿਜੀਟਲ ਕਾਪੀ ਬਣ ਸਕਦੀ ਹੈ, ਜਿਹੜੀ ਕਿ ਤੁਸੀਂ ਬਣਾ ਕੇ ਆਪਣੇ ਕੋਲ ਆਪਣੇ ਸੇਫ 'ਚ ਰੱਖ ਸਕਦੇ ਹੋ ਜਾਂ ਆਪਣੇ ਜਿਹੜੇ ਵੀ ਤੁਸੀਂ ਬੰਦੇ ਨੂੰ ਰੈਪਰੈਜ਼ੈਂਟ ਉਹਨੂੰ ਦੇ ਵੀ ਸਕਦੇ ਹੋ ਵੀ ਆਹ ਮੇਰੀ ਇਹਦੀ ਕਾਪੀ ਹੈਗੀ ਹੈ। ਉਹਦੇ ਵਿੱਚ ਸਾਰੇ ਅਕਾਊਂਟਸ ਇਨਫੋਰਮੇਸ਼ਨ ਹੋਣੀ ਚਾਹੀਦੀ ਹੈਗੀ ਹੈ, ਠੀਕ ਹੈ ਜੀ। ਤੇ ਡੀਟੇਲ ਰੈਕੋਰਡਸ ਆਫ Assets. ਇਹ ਨਹੀਂ ਹੈਗਾ ਵੀ ਉਹ ਘਰ ਹੋ ਗਿਆ ਜੀ, ਐਡਰੈਸ, ਕਿੰਨਾ ਲੋਨ ਆ ਉਹਦੇ ਉੱਪਰ, ਕਿੰਨੀ ਪੇਮੈਂਟ ਜਾ ਰਹੀ ਹੈ, ਕਿਹੜੇ ਬੈਂਕ ਨੂੰ ਪੇਮੈਂਟ ਜਾ ਰਹੀ ਹੈਗੀ ਹੈ, ਪ੍ਰਾਪਰਟੀ ਟੈਕਸ ਡਿਊ ਹੁੰਦਾ ਕੀ ਜਿਹੜੀ ਤੁਹਾਡੇ ਨਾਲ, ਇਹ ਸਾਰੀ ਚੀਜ਼ਾਂ ਅਕਾਊਂਟ ਕਰਨਗੀ ਹੈਗੀ।
So make sure be very detail, ਠੀਕ ਹੈ ਜੀ। ਤੇ ਜੇ ਤੁਸੀਂ ਸਪੋਜ਼ ਕਰੋ ਇਹ ਚੀਜ਼ਾਂ ਨਹੀਂ ਕਰਦੇ, ਤੁਸੀਂ ਹੁਣ ਡਿਟੇਨ ਹੋ ਜਾਂਦੇ ਹੋ ਤੇ ਤੁਸੀਂ ਕਿਹਨੂੰ ਦੱਸਿਆ ਨਹੀਂ, ਤੁਹਾਡਾ ਪਤਾ ਨਹੀਂ ਤੁਸੀਂ ਕਿੱਥੇ ਆ ਗਏ, ਫਿਰ ਤੁਹਾਡੀਆਂ ਪੇਮੈਂਟਸ ਡਿਫਾਲਟ ਹੋ ਗਈਆਂ ਜੇ ਘਰ ਦੀ ਪੇਮੈਂਟ, ਫਿਰ ਉਹ ਫੋਰਕਲੋਜ਼ਰ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ।
ਮਿਸ ਕਰ ਜਾਓਗੇ, ਫਿਰ ਉਹ ਨਵੀਂ ਇੱਕ ਹੋਰ ਸਮੱਸਿਆ ਆ ਜਾਂਦੀ ਹੈ।
ਫਿਰ ਉਹ ਇੱਕ ਨਵੀਂ ਸਮੱਸਿਆ ਖੜੀ ਹੋ ਜਾਂਦੀ ਹੈ, ਹੈ ਨਾ? ਫਿਰ then you have two different front wars ਨਾ, ਇੱਕ ਉੱਧਰਲੇ ਪਾਸੇ ਤੁਹਾਡਾ ਡਿਟੈਂਸ਼ਨ ਹੋ ਰਹੀ ਹੈ, ਇੱਧਰਲੇ ਪਾਸੇ ਤੁਹਾਨੂੰ ਇਹ ਨਹੀਂ ਪਤਾ ਵੀ ਘਰ ਦੀਆਂ ਪੇਮੈਂਟਾਂ ਕਿੱਧਰ ਨੂੰ ਜਾ ਰਹੀਆਂ ਹੈਗੀਆਂ। ਸੋ ਇਹ ਜਿਹੜੀ ਗੱਲਬਾਤ ਹੈਗੀ ਹੈ ਉਹਨਾਂ ਭੈਣਾਂ ਭਰਾਵਾਂ ਵਾਸਤੇ ਜਿਨ੍ਹਾਂ ਨੂੰ ਇਸ ਵੇਲੇ ਲੱਗ ਰਿਹਾ ਵੀ ਅਸੀਂ ਇਸ ਵੇਲੇ ਮੁਸ਼ਕਲ ਦੇ ਮਾਹੌਲ 'ਚ ਹੈਗੇ ਹਾਂ। It may cost you some money to do it in the beginning, but there is a peace of mind to go with it, ਠੀਕ ਹੈ ਨਾ?
ਸਹੀ ਹੈ।
ਹੁਣ ਕਈ ਲੋਕਾਂ ਨੇ ਮਿਹਨਤਾਂ ਕਰਕੇ, ਪੈਸੇ ਜੋੜ ਕੇ 20% ਡਾਊਨ ਦੇ ਕੇ ਘਰ ਲਿਆ।
ਹੂੰ ਹੂੰ
ਕਈਆਂ ਨੇ ਬਿਜ਼ਨਸ ਖੋਲ੍ਹਿਆ ਨਾਲ, ਕਈਆਂ ਦੇ ਨਾਲ ਲਿਕਰ ਸਟੋਰ ਵੀ ਚੱਲਦੇ ਹੈਗੇ ਆ। So it applies to almost everybody ਨਾ, ਜਿਹੜੇ ਇਸ ਸਿਚੁਏਸ਼ਨ 'ਚ ਹੈਗੇ ਆ ਜਿਨ੍ਹਾਂ ਦਾ।
ਇਹ ਤਾਂ ਵੈਸੇ ਹੀ ਮੈਨੂੰ ਲੱਗਦਾ ਇੱਕ ਡਾਕੂਮੈਂਟੇਸ਼ਨ ਤਾਂ ਵੈਸੇ ਹੀ ਕਰ ਲੈਣੀ ਚਾਹੀਦੀ। It's always easy, family ਵਾਸਤੇ ਵੀ ਈਜ਼ੀ ਆ, ਬਾਕੀਆਂ ਵਾਸਤੇ ਵੀ ਈਜ਼ੀ ਆ। ਇਹ ਤਾਂ ਹੁਣ ਚਲੋ ਆਈਸ ਦੀ ਡਿਟੈਂਸ਼ਨ ਦੀ ਆ, ਵੈਸੇ ਹੀ ਜ਼ਿੰਦਗੀ ਦਾ ਨਹੀਂ ਪਤਾ ਹੁੰਦਾ।
ਹਾਂਜੀ, ਨਹੀਂ, ਯੈਸ।
ਸੋ ਇਹ ਰਿਐਲਿਟੀ ਆ ਦੁਨੀਆ ਦੀ, ਰਾਈਟ?
ਹਾਂ, ਕਰਦੇ ਆ। ਜਿੰਨੀਆਂ ਵੀ ਵੱਡੀਆਂ ਕੰਪਨੀਆਂ ਹੈਗੀਆਂ ਰਾਜੀ ਭਾਜੀ, ਉਹਨਾਂ ਨੇ ਬੜਾ ਆਪਣੇ ਆਪ ਨੂੰ ਸੈੱਟ ਕੀਤਾ ਹੁੰਦਾ, ਖਾਸ ਕਰ ਡਾਕੂਮੈਂਟੇਸ਼ਨ ਵਾਈਜ਼, ਐਂਡ ਬਿਲਕੁਲ ਪੱਧਰੇ ਤੌਰ ਤੇ ਨਾ ਵੀ ਆਹ ਗੱਲਾਂ ਹੈਗੀਆਂ ਨੇ ਸਾਰੀਆਂ।
ਹੂੰ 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 ਬਿਲਕੁਲ। ਇਹ ਆਪਣੀ ਕਮਿਊਨਿਟੀ ਥੋੜ੍ਹੇ ਜਿਹੇ ਇਹਦੇ ਵਿੱਚ ਕਈ ਵਾਰੀ ਆਪਾਂ ਲੈਕਿੰਗ ਕਰ ਜਾਂਦੇ, ਪਰ ਚਲੋ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਾਂ ਨੂੰ ਇਦਾਂ ਦੇ ਸਟੈਪ ਚੱਕਣੇ ਚਾਹੀਦੇ।
ਹਾਂ, ਬਿਲਕੁਲ ਸਹੀ ਹੈਗਾ ਜੀ।
ਹੂੰ
ਤੇ ਇੱਕ ਜਿਹੜੀ ਹੋਰ ਤੁਸੀਂ ਗੱਲ ਕਰ ਸਕਦੇ ਹੋ, ਕਈ ਕਈ ਕਹਿ ਰਹੇ ਵੀ ਅਸੀਂ ਪ੍ਰਾਪਰਟੀ ਦਾ ਕਹ ਲਓ ਜਿਹੜਾ ਟਾਈਟਲ ਆ ਉਹ ਟ੍ਰਾਂਸਫਰ ਕਰ ਦਿੰਦੇ ਆ ਤੇ ਵੀ ਮੈਂ ਹੁਣ ਸਪੋਜ਼ ਕਰੋ ਤੁਹਾਡੇ ਘਰ ਦੇ ਉੱਪਰ ਲੋਨ ਹੈਗਾ, 3 ਲੱਖ ਦਾ ਲੋਨ ਬੈਲੈਂਸ ਹੈਗਾ ਔਰ ਤੁਸੀਂ ਚਾਹੁੰਦੇ ਜੇ ਵੀ ਉਹ ਪ੍ਰਾਪਰਟੀ ਅਸੀਂ ਟ੍ਰਾਂਸਫਰ ਕਰ ਦਈਏ।
ਹੂੰ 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 ਹੂੰ
ਕਈਆਂ ਨੂੰ ਹੁੰਦਾ ਵੀ ਭਾਜੀ ਲੋਨ ਹੀ ਟ੍ਰਾਂਸਫਰ ਕਰ ਲਈਏ, that is also fine.
ਹੂੰ ਅੱਛਾ।
ਪਰ ਹੁਣ ਕਈਆਂ ਦੇ ਲੋਨ 2-2.5% ਤੇ ਹੋਏ ਆ, ਜੇ ਉਹ ਅੱਜ ਟ੍ਰਾਂਸਫਰ ਨਵਾਂ ਲੋਨ ਕਰਦਾ, ਉਹ 7-8% ਤੇ ਹੁੰਦਾ ਜਾਂ 6% ਹੁੰਦਾ।
ਹੂੰ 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 ਅੱਛਾ, ਜਦੋਂ ਟ੍ਰਾਂਸਫਰ ਕਰਦੇ ਹਾਂ, ਲੋਨ ਦੀ ਟਰਮ ਨਵੇਂ ਸਿਰ ਤੋਂ ਸ਼ੁਰੂ ਹੋ ਜਾਂਦੀ ਹੈ, ਉਹ ਸੇਮ ਕੰਟੀਨਿਊ ਨਹੀਂ ਹੁੰਦਾ?
ਨਵੇਂ ਸ਼ੁਰੂ ਹੁੰਦੀ ਹੈ, ਕੋਈ ਨਵੀਂ ਨਹੀਂ ਹੁੰਦਾ। ਸਿਰਫ FHA ਦੇ ਵਿੱਚ ਅਲਾਉਡ ਹੁੰਦਾ ਅਜ਼ੰਪਸ਼ਨਸ, FHA allows assumptions, but ਜਿਹੜੇ ਜਿੱਥੋਂ ਤੱਕ ਜੋ ਵੀ ਟਾਈਟਲ ਟ੍ਰਾਂਸਫਰ ਦੀ ਗੱਲ ਕਰ ਰਹੇ ਹਾਂ ਜੀ ਅਸੀਂ ਹੁਣ, ਹਨਾ, ਟਾਈਟਲ ਟ੍ਰਾਂਸਫਰ ਤੁਸੀਂ ਕਦੇ ਵੀ ਕਰ ਸਕਦੇ ਹੋ।
ਅੱਛਾ ਜੀ, ਠੀਕ ਹੈ। ਹੂੰ ਹੂੰ
ਮੇਕ ਸ਼ੋਰ ਕੋਈ ਆਪਣੀ ਸਟੇਟ ਦੇ ਰੂਲਸ ਫੜ ਲਓ, ਪਰ California ਦੇ ਵਿੱਚ, ਹਾਂ, ਸਟੇਟ ਦੇ ਹਿਸਾਬ ਨਾਲ, ਸਟੇਟ ਆਫ California 'ਚ you can transfer property to anybody.
ਹੂੰ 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 ਕਾਉਂਟੀ ਦੇ ਹਿਸਾਬ ਨਾਲ ਹੁੰਦਾ ਆ? ਸਟੇਟ ਦੇ ਹਿਸਾਬ ਨਾਲ ਹੁੰਦਾ।
Basically ਤੁਸੀਂ ਆਪ ਬੰਦੇ ਨੂੰ ਮੈਂ ਕਰ ਰਿਹਾ, ਦੈਟਸ ਉਹ ਸਾਈਨ ਹੁੰਦੇ ਆ, then notary ਕਰਾ ਕੇ then if you done basically with it.
ਠੀਕ ਹੈ ਜੀ, Submit ਕਰਾ ਦਿਓ।
ਹਾਂਜੀ, ਬਟ ਮੇਕ ਸ਼ੋਰ ਵੀ ਆਪਣੀ ਆਪਣੀ ਸਟੇਟ ਦੇ ਹਿਸਾਬ ਨਾਲ ਤੁਸੀਂ ਇਹ ਚੀਜ਼ਾਂ ਦਾ ਪਤਾ ਜ਼ਰੂਰ ਇੱਕ ਵਾਰੀ ਕਰਕੇ ਨਾ ਤੁਸੀਂ ਕਰ ਸਕਦੇ ਹੋ।
ਕੀ ਇਹਦੇ ਵਿੱਚ ਜਦੋਂ ਚਲੋ ਗੁੱਡ ਥਿੰਗ ਤੁਸੀਂ ਲਿਆਂਦੀ ਹੈ ਗੱਲ ਟਾਈਟਲ ਟ੍ਰਾਂਸਫਰ ਦੀ, ਕੀ ਜਿਹੜਾ ਬੰਦੇ ਨੂੰ ਇਹ ਟੈਨਸ਼ਨ ਪਈ ਪਈ ਆ ਵੀ ਮੈਂ ਡਿਟੇਨ ਨਾ ਹੋ ਜਾਵਾਂ, ਕੀ ਉਹ ਟਾਈਟਲ ਦੇ ਵਿੱਚ ਦੂਜੇ ਬੰਦੇ ਨੂੰ ਐਡ ਕਰ ਲਵੇ ਉਹ ਬੈਟਰ ਆ ਜਾਂ ਟੋਟਲ ਟ੍ਰਾਂਸਫਰ ਕਰ ਦੇਵੇ ਉਹ ਬੈਟਰ ਆ? ਤੁਹਾਡੀ ਕੀ ਸੁਜੈਸ਼ਨ ਹੈ ਇੱਥੇ?
ਦੇਖੋ, ਟਾਈਟਲ ਦੇ ਵਿੱਚ ਤੁਸੀਂ ਨਾਂ ਹੁਣ ਜਿਸ ਤਰ੍ਹਾਂ ਇੱਕ ਬੰਦੇ ਦਾ ਨਾਮ ਹੈਗਾ ਸੁਰਜੀਤ ਤੇ ਦੂਸਰੇ ਬੰਦੇ ਦਾ ਨਾਮ ਹੈਗਾ ਗੁਰਮੀਤ।
ਹੂੰ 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 ਹੂੰ
ਟਾਈਟਲ ਵਿੱਚ ਤੁਸੀਂ ਲਿਖਦੇ ਹੋ ਸੁਰਜੀਤ ਐਂਡ ਗੁਰਮੀਤ, ਫਿਰ ਦੋਵਾਂ ਨੂੰ ਸਾਈਨ ਕਰਨਾ ਪਊਗਾ ਜਦੋਂ ਵੀ ਸੇਲ ਕਰਨੀ ਹੈ ਪ੍ਰਾਪਰਟੀ ਦੀ।
ਹੂੰ ਹੂੰ ਕੁਛ ਵੀ ਕਰਨਾ ਹੈ।
ਜੇ ਲਿਖਦੇ ਸੁਰਜੀਤ ਔਰ ਗੁਰਮੀਤ, ਯਾਨੀ ਕਿ ਆ ਜਾਂ ਆ, ਜੇ ਤੁਸੀਂ ਉਹ ਕਰਦੇ ਹੋ, then either one of can sell it.
ਗੁਰਮੀਤ,
ਮੇਰੀ ਰੈਕਮੈਂਡੇਸ਼ਨ ਹੈ ਕਿ ਵੀ ਜੇ ਤੁਸੀਂ ਟਰਸਟ ਕਰਦੇ ਹੋ, ਮੇਕ ਸ਼ੋਰ ਵੀ ਤੁਹਾਡਾ ਫੈਮਿਲੀ ਅੱਛਾ ਰਿਲੇਸ਼ਨਸ਼ਿਪ ਹੈਗਾ ਉਸ ਬੰਦੇ ਨਾਲ, then just do the transfer, just do transfer, it's okay, it's fine, ਕਿਉਂਕਿ ਜਦੋਂ ਚੀਜ਼ਾਂ ਠੀਕ ਹੋਣਗੀਆਂ, then you can bring it back.
ਔਰ ਵਾਲਾ। ਠੀਕ ਹੈ।
ਬਟ ਇਹਦੇ ਵਿੱਚ ਟਰਸਟ ਹੋਣਾ ਵੀ ਬੜੀ ਵੱਡੀ ਇੰਪੋਰਟੈਂਟ ਚੀਜ਼ ਵੀ you have to, ਹਾਂਜੀ, you have trust.
ਬਹੁਤ ਜ਼ਰੂਰੀ, ਦੋਨਾਂ ਨੂੰ ਇੱਕ ਦੂਜੇ ਤੇ ਭਰੋਸਾ ਚਾਹੀਦਾ। ਹੂੰ
But like I said ਵੀ ਇਹਦੇ ਵਿੱਚ ਤੁਸੀਂ ਇਸੇ ਨਾਲ ਜਿਹੜੀ ਅਗਲੀ ਗੱਲ ਜੁੜਦੀ ਹੈਗੀ ਹੈ ਰਵੀ ਭਾਜੀ, ਵੀ ਤੁਸੀਂ ਇੱਕ ਇੰਡੀਪੈਂਡੈਂਟ ਟਰਸਟ ਵੀ ਬਣਾ ਸਕਦੇ ਹੋ।
ਹੂੰ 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 ਐਸਟੇਟ ਪਲਾਨ ਹੋ ਗਿਆ। ਹੂੰ ਹੂੰ
ਹਾਂ, ਇਹਦੇ ਵਾਸਤੇ ਵੀ ਤੁਹਾਨੂੰ ਕਿਸੇ ਜਿਹੜਾ ਪਲੈਨਿੰਗ ਟਰਸਟ ਅਟਰਨੀਜ਼ ਹੋ ਗਏ, they can help you with it. Like I said, ਇਸ ਸਿਚੁਏਸ਼ਨ ਦੇ ਵਿੱਚ ਥੋੜ੍ਹਾ ਤੁਹਾਡਾ ਹੋ ਸਕਦਾ ਥੋੜ੍ਹਾ ਬਹੁਤਾ ਖਰਚਾ ਹੋ ਸਕਦਾ, ਪਰ ਇਹ ਉਹਨਾਂ ਵਾਸਤੇ ਅਪਲਾਈ ਕਰ ਰਹੇ ਹਾਂ ਵੀ ਜਿਨ੍ਹਾਂ ਦੀ ਇਸ ਵੇਲੇ ਕਹ ਲਓ ਵੀ ਇਸ਼ੂਜ਼ ਬਣ ਰਹੇ ਨੇ ਜਾਂ ਹੋ ਸਕਦਾ ਵੀ ਹਾਂ, ਪੀਸ ਆਫ ਮਾਈਂਡ ਹੈਗਾ।
ਪੀਸ ਆਫ ਮਾਈਂਡ ਆ।
ਮੈਂ ਇਹ ਨਹੀਂ ਕਹਿੰਦਾ ਵੀ ਕਈ ਵਾਰੀ ਅਸੀਂ ਨਾ ਸੋਚਦੇ ਹਾਂ ਵੀ ਇਹ ਸ਼ਾਰਟਕਟ ਕਰ ਲਈਏ, ਵੀ ਅਸੀਂ 2000 ਬਚਾ ਲਈਏ ਜਾਂ 1000 ਬਚਾ ਲਈਏ ਜਾਂ 3000 ਬਚਾ ਲਈਏ, but then you are also ਤੁਸੀਂ ਕਿੰਨਾ ਉਹਦੇ ਉੱਪਰ ਜਿਹੜਾ ਵੀ ਆਪਣੇ ਜਿਹੜੇ Assets ਆ ਉਹਨਾਂ ਨੂੰ ਤੁਸੀਂ ਆਨਲਾਈਨ ਖੜ੍ਹਾ ਕਰ ਰਹੇ ਹੋ ਨਾ, ਵੀ ਕੋਈ ਵੀ ਉਹਨਾਂ ਨੂੰ ਚੱਕ ਸਕਦਾ।
ਹੂੰ
ਸੋ ਇਹ ਇੰਪੋਰਟੈਂਟ ਚੀਜ਼ ਹੈ ਕਿ ਉਹ ਜਿਹੜੀ Panic Selling ਉਹ ਤਾਂ ਹੋ ਰਹੀ ਹੈ ਕਿਉਂਕਿ ਤੁਹਾਨੂੰ ਕਈਆਂ ਨੂੰ ਪਤਾ ਨਹੀਂ ਹੈਗਾ ਵੀ ਕੀ ਕੀਤਾ ਜਾ ਸਕਦਾ।
ਹੂੰ ਹੂੰ
ਸਾਰੇ ਹੁਣ ਕਈ, ਕਿਉਂਕਿ ਸਾਡਾ ਬਿਜ਼ਨਸ ਵੀ ਹੈਗਾ ਘਰਾਂ ਵੇਚਣ ਦਾ, ਮੈਂ ਤੁਹਾਨੂੰ ਸਭ ਨੂੰ ਕਹਾਂ ਨਹੀਂ ਭਾਈ ਤੁਸੀਂ ਤੇ ਘਰ ਵੇਚ ਕੇ ਜਾਓ ਗਾਂਹ, ਨਹੀਂ, ਮੈਂ ਕਈ ਭੈਣਾਂ ਭਰਾਵਾਂ ਨੂੰ ਘਰ ਲੈ ਕੇ ਦਿੱਤੇ, ਉਹਨਾਂ ਦੀ ਫੈਮਿਲੀ ਉਹਨਾਂ ਦੇ ਘਰ ਵਸੇ ਆ।
ਹੂੰ ਹੂੰ ਹੂੰ
ਮੈਂ ਕਿਸੇ ਨੂੰ ਵੀ ਇਹ ਚੀਜ਼ ਐਨਕਰੇਜ ਨਹੀਂ ਕਰ ਰਿਹਾ ਕਿ ਤੁਸੀਂ ਆਪਣੇ ਘਰ ਵੇਚੋ, ਠੀਕ ਹੈ।
ਜੀ।
ਜੇ ਤੁਹਾਡੇ ਕੋਲ ਆਪਸ਼ਨ ਹੈਗੀ ਹੈ, ਤੁਸੀਂ ਟਰਸਟ ਬਣਾ ਸਕਦੇ ਹੋ, ਤੁਹਾਨੂੰ ਅੱਛਾ ਵਿਆਜ ਮਿਲਿਆ ਹੋਇਆ, ਤੇ try to save your asset, ਉਹਨੂੰ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਠੀਕ ਹੈ।
ਹੂੰ ਹੂੰ
ਪਰ ਤੁਸੀਂ ਟਰਸਟ ਵੀ ਬਣਾ ਸਕਦੇ ਹੋ, ਟਰਸਟ ਦੇ ਵਿੱਚ ਤੁਸੀਂ ਕਹ ਲਓ ਵੀ ਘਰ ਨੂੰ ਪਾ ਸਕਦੇ ਹੋ, ਉਹ ਤੁਹਾਡੀ ਇੱਕ ਕਹ ਲਓ ਵੀ ਸਿਕਿਉਰਿਟੀ ਬਣ ਸਕਦੀ ਹੈਗੀ।
ਹੂੰ
ਸੋ ਇਹ ਵੀ ਤੁਸੀਂ ਆਪਣੇ ਕਿਸੇ ਵਕੀਲ ਨਾਲ ਜ਼ਰੂਰ ਡਿਸਕਸ ਕਰੋ ਵੀ ਟਰਸਟ ਦੀਆਂ ਤੁਹਾਡੇ ਕੋਲੋਂ ਕੀ ਆਪਸ਼ਨਸ ਹੈਗੀਆਂ।
ਆਪਸ਼ਨਸ ਨੇ, ਠੀਕ ਹੈ। ਹੂੰ
ਐਟ ਲਾਸਟ ਫਿਊ ਥਿੰਗਸ, ਵੀ ਜੇ ਤੁਸੀਂ ਬਿਜ਼ਨਸ ਓਨਰ ਹੋ, ਤੁਹਾਡੀ ਕੋਈ ਐਗਜ਼ਿਟ ਸਟ੍ਰੈਟਜੀ ਵੀ ਹੋਣੀ ਚਾਹੀਦੀ ਹੈ ਵੀ ਜੇ ਕੱਲ੍ਹ ਨੂੰ ਕੋਈ ਮਾੜਾ ਟਾਈਮ ਆ ਜਾਂਦਾ ਤੇ ਮੈਂ ਇਹ ਬਿਜ਼ਨਸ ਕਿਸੇ ਪਾਰਟਨਰ ਨੂੰ ਦੇਣਾ ਚਾਹਾਂਗਾ, ਜਿਹਦੇ ਪਾਰਟਨਰ ਹੈਗਾ ਉਹਦੇ ਡਾਕੂਮੈਂਟ ਬਣਾਓ, ਜਾਂ ਮੈਂ ਇਸ ਨੂੰ ਰੈਪ ਅਪ ਕਰੂੰਗਾ ਵੀ ਇਹਨੂੰ ਅਸੀਂ ਸੈੱਲ ਕਰ ਦਿਆਂਗੇ, ਠੀਕ ਹੈ।
ਹੂੰ ਹੂੰ ਠੀਕ ਹੈ।
ਤੁਹਾਡੀ ਇੱਕ ਐਗਜ਼ਿਟ ਸਟ੍ਰੈਟਜੀ ਵੀ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈਗਾ ਉਹ ਸਿਕਿਉਰਡ ਰਹੇ।
ਠੀਕ ਹੈ।
ਮੋਸਟਲੀ ਜਿਹੜੀਆਂ ਹੁਣ ਡਿਟੈਂਸ਼ਨਸ ਹੋ ਰਹੀਆਂ, ਜਿੱਥੋਂ ਤੱਕ ਵੀ ਮੈਂ ਨੌਲੇਜ ਰੱਖਣਾ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਡੀ ਡਿਟੈਂਸ਼ਨ ਹੋ ਗਈ, ਤੁਹਾਡੇ ਬੈਂਕ ਅਕਾਊਂਟਸ ਉਹਨੇ ਬੰਦ ਕਰ ਦੇਣੇ ਆ, ਠੀਕ ਹੈ, ਉਹ ਤੁਹਾਡੀ ਆਪਣੀ ਮਨੀ ਹੈਗੀ ਹੈ।
ਹੂੰ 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 ਜੀ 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 ਜੀ।
ਬਟ ਜੇ ਤੁਸੀਂ ਬਹੁਤ ਦੇਰ ਵਾਸਤੇ ਅੰਦਰ ਚਲੇ ਜਾਂਦੇ ਹੋ, ਤੁਹਾਨੂੰ ਵਾਕਈ ਡਿਪੋਰਟ ਕਰਨ, then you have to have somebody who can transfer that money on your behalf.
ਹੂੰ ਹੂੰ ਹੂੰ
ਸੋ ਉਹਦੇ ਵਿੱਚ ਫਿਰ ਟਰਸਟ ਦਾ ਕੰਮ ਆ ਜਾਂਦਾ।
ਠੀਕ ਹੈ।
ਜਿਹੜੀ ਥਰਡ ਪਾਰਟੀ ਇੰਡੀਪੈਂਡੈਂਟ ਟਰਸਟ ਹੈਗੀ, ਉਹ ਤੁਸੀਂ ਦੋਸਤ ਨੂੰ ਨਹੀਂ ਦੇ ਰਹੇ, ਕਿਸੇ ਰਿਲੇਟਿਵ ਨੂੰ ਦੇ ਰਹੇ, ਟਰਸਟ ਬਣ ਗਈ, ਉਹਦੇ ਵਿੱਚ ਤੁਸੀਂ ਅੱਗੇ ਬੰਦੇ ਨੂੰ ਨਾਮੀਨੇਟ ਕਰ ਸਕਦੇ ਹੋ ਵੀ ਇਹ ਮੇਰੀ ਟਰਸਟ ਨੂੰ ਕਿੰਨੇ ਐਕਸੀਕਿਊਟ ਕਰਨੀ ਹੈ ਯਾਨੀ ਕਿ।
ਵੀ ਇਹ ਟਰਸਟ ਅੱਗੇ ਇਦਾਂ ਕਰ ਸਕਦਾ ਹੈ। ਹੂੰ ਹੂੰ ਹੂੰ
So those kind of things, so make sure ਆਪਣੇ ਵਕੀਲ ਜਾਂ ਅਕਾਊਂਟੈਂਟ ਇਸ ਬਾਰੇ ਤੁਸੀਂ ਗੱਲ ਜ਼ਰੂਰ ਕਰੋ।
ਅੱਛਾ, ਇੱਥੇ ਮੋਹਨ ਚੀਮਾ ਜੀ, ਇਹ ਵੀ ਹੁੰਦਾ ਵੀ ਬੰਦਾ ਕਈ ਸੋਚਦਾ, ਯਾਰ ਮੇਰੇ ਤੋਂ ਇਕੱਲਾ ਇੱਕ ਘਰੇ ਹੀ ਆ ਜਾਂ ਮੇਰੇ ਕੋਲ ਕੁਛ ਇਕੱਲਾ ਇੱਕ ਜਾਂ ਇੱਕ ਅੱਧਾ ਬੈਂਕ ਅਕਾਊਂਟ ਹੀ ਆ, ਬਟ I think ਸਾਰਿਆਂ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਚਾਹੇ ਕਿਸੇ ਦਾ ਛੋਟਾ ਹੈ, ਚਾਹੇ ਕਿਸੇ ਦਾ ਵੱਡਾ ਬਿਜ਼ਨਸ ਆ ਜਾਂ ਥੋੜਾ ਕੰਮ ਆ ਜਾਂ ਜ਼ਿਆਦਾ ਕੰਮ ਆ, ਹਰ ਇੱਕ ਨੂੰ ਇਹ ਚੀਜ਼ ਦੇਖਣੀ ਚਾਹੀਦੀ ਇਰਰਿਸਪੈਕਟਿਵ। ਕੋਈ ਇਹ ਨਹੀਂ ਆ ਵੀ ਅਸੀਂ ਕਹਿ ਰਹੇ ਹਾਂ ਵੀ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲੈਣਾ ਆ ਜਾਂ ਉੱਦਾਂ ਆ, ਜਸਟ have a plan ਵੀ ਤੁਹਾਡਾ like hope for the best, prepare for the worst.
ਬਿਲਕੁਲ ਸਹੀ ਗੱਲ ਹੈ। ਹਾਂਜੀ, ਦੇਖੋ, ਜਿਹੜੀ ਪਲੈਨਿੰਗ ਹੈਗੀ ਹੈ ਨਾ, ਇਹ ਹੁਣ ਇੱਕ ਟਾਈਮ ਵੀ ਸਾਨੂੰ ਇਸ ਚੀਜ਼ ਦੀ ਫੋਰਸ ਕਰ ਰਿਹਾ ਕਿ ਤੁਹਾਡਾ ਬੈਕਅਪ ਹੋਣਾ ਬਹੁਤ ਜ਼ਰੂਰੀ ਹੈਗਾ। So maybe it is a time also ਵੀ ਸਾਨੂੰ ਇਸ ਪਾਸੇ ਪੁਸ਼ ਕੀਤਾ ਜਾ ਰਿਹਾ ਕਿ ਅਸੀਂ ਕੋਈ ਨਾ ਕੋਈ ਆਪਣੀ ਟਰਸਟ ਬਣਾਈਏ, ਪਲੈਨਿੰਗ ਕਰੀਏ, ਤਾਂ ਕਿ ਕੱਲ੍ਹ ਨੂੰ ਕੋਈ ਸਮਾਂ ਐਸਾ ਨਾ ਹੋਵੇ ਵੀ ਤੁਸੀਂ ਸਪੋਜ਼ ਕੁਝ ਵੀ ਹੋ ਜਾਵੇ, ਐਟਲੀਸਟ ਤੁਹਾਨੂੰ ਇਹ ਹੋਵੇ, ਚੱਲ ਯਾਰ, ਮੈਂ ਜੋ ਵੀ ਬੱਚਿਆਂ ਵਾਸਤੇ ਕੀਤਾ ਜਾਂ ਆਪਣੀ ਫੈਮਿਲੀ ਵਾਸਤੇ ਕੀਤਾ ਜਾਂ ਆਪਣੇ ਪਰਿਵਾਰ ਵਾਸਤੇ ਕੀਤਾ, ਉਹ ਸਿਕਿਉਰਡ ਹੈਗਾ, ਕਿਉਂਕਿ you never know what's going to happen tomorrow ਨਾ। ਸੋ ਇਹ ਮੈਂ ਤੇ ਫਰੋਮ the perspective of ਤੁਹਾਡੇ Assets ਹੋ ਗਏ, ਰੀਅਲ ਏਸਟੇਟ ਦੀਆਂ ਤੁਹਾਡੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ, ਵੀ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਸਿਕਿਉਰ ਕਰ ਸਕਦੇ। So you have to mitigate your risk.
ਜੀ ਜੀ
ਇਹ ਰਿਸਕ ਹੈਗਾ ਇਸ ਵੇਲੇ, ਇਹਨੂੰ ਤੁਸੀਂ ਕਿਸ ਤਰ੍ਹਾਂ ਸਾਂਭਣਾ, ਇਹ ਤੁਹਾਡੇ ਹੱਥ 'ਚ ਹੈਗਾ।
ਠੀਕ ਹੈ।
ਹੁਣ ਕਿੰਨੇ ਲੋਕ ਇਸ ਚੀਜ਼ ਨੂੰ ਫੋਲੋ ਕਰਨਗੇ, ਕਿੰਨੇ, ਇਹ ਤੁਹਾਡੇ ਉੱਪਰ ਹੈਗਾ। ਸਾਡਾ ਮਕਸਦ ਹੈਗਾ ਵੀ ਤੁਹਾਡੇ ਤੱਕ ਇਹ ਨਿਊਜ਼ ਪਹੁੰਚਾਤੀ ਜਾਏ ਵੀ these are the option ਤੁਹਾਡੇ ਕੋਲ ਹੈਗੀਆਂ। ਇਹ ਨਹੀਂ ਹੈਗਾ ਤੁਸੀਂ ਘਰ ਵੇਚੋਗੇ ਤਾਂ ਹੀ ਤੁਹਾਡਾ ਕੁਝ ਬਣਨਾ।
ਹੂੰ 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 ਹੂੰ
ਠੀਕ ਹੈ ਨਾ ਜੀ? ਸੋ ਜੇ ਤੁਸੀਂ ਆਪਣੇ ਐਸੈਟ ਨੂੰ ਪ੍ਰੋਟੈਕਟ ਕਰਨਾ ਤਾਂ make sure follow these steps. ਜੇ ਕੋਈ ਤੁਹਾਡਾ ਸਵਾਲ ਹੋਵੇ ਜਿਹਦੇ ਵਿੱਚ ਮੈਂ ਤੁਹਾਡੀ ਮਦਦ ਕਰ ਸਕਣਾ, ਤੇ ਤੁਸੀਂ ਮੇਰੇ ਨੰਬਰ ਤੇ ਜ਼ਰੂਰ ਕਾਲ ਕਰਨੀ ਹੈ ਜੀ। ਨੰਬਰ ਹੈਗਾ 559 905 2575, 559 905 2575 ਜੀ।
ਜੀ, ਸੋ ਮੋਹਨ ਚੀਮਾ ਜੀ ਦੇ ਨਾਲ ਤੁਸੀਂ ਇਹਨਾਂ ਸਟ੍ਰੈਟਜੀਜ਼ ਨੂੰ ਲੈ ਕੇ ਕੰਟੈਕਟ ਡੈਫੀਨੇਟਲੀ ਜਿਹੜਾ ਉਹ ਕਰ ਸਕਦੇ ਆ। Panic Selling ਦੇ ਵਿੱਚ ਚਲੋ ਹੈ ਤਾਂ ਇਹ ਕਿਸੇ ਦੇ ਲਈ ਬੈਡ ਸਿਚੁਏਸ਼ਨ, ਪਰ ਇੱਕ ਬਾਇਰ ਦੇ ਲਈ ਓਪਰਚੁਨਿਟੀ ਵੀ ਸਾਹਮਣੇ ਆ ਜਾਂਦੀ ਹੈ। ਜਿੱਥੇ ਇੱਕ ਪਾਸੇ ਸਮਾਂ ਕਿਸੇ ਦੇ ਲਈ ਉਹ ਰਿਲੇਟਿਵਲੀ ਉਹਨੂੰ ਮਾੜਾ ਲੱਗਦਾ, ਕਿਸੇ ਦੇ ਲਈ ਉਹ ਚੰਗਾ ਇੱਕ ਓਪਰਚੁਨਿਟੀ ਵੀ ਸਾਬਤ ਜਿਹੜੀ ਹੋ ਸਕਦੀ ਆ। ਜੇ ਕੋਈ ਬਾਇਰ ਇਦਾਂ ਦਾ ਇੱਥੇ ਬੈਠਾ ਆ ਇਸ ਟਾਈਮ, ਜਿਹਨੂੰ ਕੋਈ ਪੇਪਰ ਵਰਕ ਦਾ ਇਦਾਂ ਕੋਈ ਟੈਨਸ਼ਨ ਨਹੀਂ ਵੀ ਉਹ ਸਟੇਬਲ ਆ, ਐਵਰੀਥਿੰਗ is good, ਉਹ ਇਹੋ ਜਿਹੇ ਮੌਕੇ ਨੂੰ ਕਿੱਦਾਂ ਜਿਹੜਾ ਉਹ ਦੇਖਦਾ ਆ? What's the opportunity for that person?
ਹਾਂਜੀ, ਡੈਫੀਨਿਟਲੀ। ਦੇਖੋ, ਜਿਨ੍ਹਾਂ ਦੇ ਡਾਕੂਮੈਂਟਸ ਸਹੀ ਹੈਗੇ ਹੈ, ਸੋ ਉਹਨਾਂ ਵਾਸਤੇ ਓਪਰਚੁਨਿਟੀਜ਼ ਇਸ ਵੇਲੇ ਵਧੀਆ ਹੈਗੀਆਂ, ਕਿਉਂਕਿ ਤੁਸੀਂ ਪ੍ਰਾਈਸ ਨੂੰ ਨੈਗੋਸ਼ੀਏਟ ਵੀ ਕਰ ਸਕਦੇ ਹੋ।
ਹੂੰ ਹੂੰ
ਅਸੀਂ ਵੀ ਕਾਫੀ ਇਸ ਵੇਲੇ ਘਰ ਲਿਸਟ ਵੀ ਕਰ ਰਹੇ ਹਾਂ, ਸੈੱਲ ਵੀ ਕਰ ਰਹੇ ਹਾਂ। ਸਾਡਾ ਕੰਮ ਹੈਗਾ ਜੀ, ਸਾਡਾ ਰੋਜ਼ ਦਾ, ਅਸੀਂ ਸਵੇਰੇ ਜਾਈਦਾ ਕੰਮ ਕਰਨ ਨੂੰ ਤੇ ਇਹੀਓ ਕਰੀਦਾ। ਕਾਫੀ ਜਿਨ੍ਹਾਂ ਨੇ ਘਰ ਨਹੀਂ ਲਏ, ਫਸਟ ਟਾਈਮ ਹੋਮ ਬਾਇਰਸ ਹੈਗੇ, ਉਹਨਾਂ ਵਾਸਤੇ ਕਾਫੀ ਅੱਛੀਆਂ ਆਪਸ਼ਨਸ ਇਸ ਵੇਲੇ ਹੈਗੀਆਂ ਨੇ। ਤੁਸੀਂ ਘਰ ਨੂੰ ਬਾਏ ਕਰ ਸਕਦੇ ਹੋ। ਜਦੋਂ ਤੱਕ ਵਿਆਜ ਦਾ ਸਵਾਲ ਹੈਗਾ, ਹਾਂ, ਇਹ ਸ਼ੋਰ is high, but ਜੇ ਕੱਲ੍ਹ ਨੂੰ ਵਿਆਜ ਘਟੂਗਾ ਤਾਂ ਤੁਹਾਡੇ ਕੋਲ ਇਹ ਆਪਸ਼ਨ ਜ਼ਰੂਰ ਹੋਊਗੀ ਵੀ ਤੁਸੀਂ ਉਸ ਘਰ ਨੂੰ ਛੋਟੇ ਵਿਆਜ 'ਤੇ ਜਾਂ ਜੇ ਵਿਆਜ ਘਟੂਗਾ ਤੁਸੀਂ ਰੀਫਾਈਨੈਂਸ ਵੀ ਕਰਾ ਸਕਦੇ ਹੋ।
ਰੀਫਾਈਨੈਂਸ ਕਰ ਸਕਦੇ। ਹੂੰ
ਬਟ ਆਪਸ਼ਨਸ are there. ਘਰਾਂ ਦੀ ਇਨਵੈਂਟੋਰੀ ਵੀ ਵਧ ਰਹੀ ਹੈਗੀ ਹੈ।
ਹੂੰ
ਅਸੀਂ ਵੀ ਕਾਫੀ ਲਿਸਟਿੰਗਸ ਕਰ ਰਹੇ ਹਾਂ। ਕਈਆਂ ਦਾ ਤਾਂ ਵੈਸੇ ਮਨ ਹੀ ਬਣ ਚੁੱਕਿਆ ਹੈ, ਕਹਿੰਦੇ ਭਾਈ ਰਹਿਣਾ ਨਹੀਂ।
ਹੂੰ ਹੂੰ ਹਰ ਤਰ੍ਹਾਂ ਦੇ ਲੋਕ ਨੇ।
ਆਪਣੀ ਆਪਣੀ ਹੈਗੀ ਹੈ। ਕਈਆਂ ਨੂੰ ਲੱਗਦਾ ਯਾਰ ਅਸੀਂ ਜਿਹੜੀ ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ, ਕੱਲ੍ਹ ਦੀਆਂ ਅੱਜ ਦੀਆਂ ਦੋ ਤਿੰਨ ਲਿਸਟਿੰਗਾਂ ਅਸੀਂ ਕਰ ਰਹੇ ਹਾਂ, ਉਹਨਾਂ ਵਿੱਚ ਇੱਕ ਸੱਜਣ ਦਾ ਇਹ ਵਿਊ ਸੀਗਾ, ਕਹਿੰਦਾ ਭਾਜੀ ਟੈਨਸ਼ਨ ਬਹੁਤ ਹੋਈ ਹੋਈ ਹੈ ਘਰ ਦੇ ਵਿੱਚ ਤੇ ਮੈਂ ਚਾਹੁੰਦਾ ਵੀ ਮੈਂ ਆਪਣੇ ਘਰ ਨੂੰ ਸੈੱਲ ਕਰਕੇ ਪੈਸੇ ਸੇਵ ਕਰ ਲਾਂ ਤੇ ਜਦੋਂ ਮੇਰੇ ਕਾਗਜ਼ ਪੱਕੇ ਪੱਕੇ ਹੋ ਜਾਣਗੇ ਜਾਂ ਟਾਈਮ ਬਦਲ ਜਾਊਗਾ ਤੇ ਆਪਾਂ ਘਰ ਫਿਰ ਲਾਂਗੇ, ਪਰ ਮੈਂ ਟੈਨਸ਼ਨ 'ਚ ਨਹੀਂ ਰਹਿਣਾ ਚਾਹੁੰਦਾ।
ਹੂੰ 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 ਦੁਬਾਰਾ।
ਕਹਿੰਦਾ ਮੈਂ ਕਿਰਾਏ ਤੇ ਰਹਿ ਕੇ ਖੁਸ਼ ਹੈਗਾ ਫॉर the time being, ਕੋਈ ਨਹੀਂ, ਤੁਸੀਂ ਸੈੱਲ ਕਰੋ, ਮੈਨੂੰ ਆਪਣੇ ਪੈਸੇ ਕਰਦਾ ਕਿ ਮੈਨੂੰ ਆਪਣਾ ਪੀਸ ਆਫ ਮਾਈਂਡ ਮਿਲ ਸਕੇ।
ਹੂੰ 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 ਠੀਕ ਹੈ।
ਸੋ ਦੇਖੋ, ਹਰ ਇੱਕ ਦੀ ਆਪਣੀ ਆਪਣੀ ਸੋਚ ਹੈਗੀ ਹੈ। ਮੇਰਾ ਕੰਮ ਹੈਗਾ ਵੀ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰਨਾ ਵੀ ਜੇ ਭਾਈ ਤੁਹਾਡਾ ਆਹ ਦੇ ਤੁਸੀਂ ਸੋਚ ਹੀ ਲਿਆ, ਮਨ ਬਣਾ ਹੀ ਲਿਆ, then I will sell it, I will list it for you. ਠੀਕ ਹੈ ਨਾ?
ਹੂੰ
ਜੇ ਤੁਹਾਡਾ ਪੱਕਾ ਹੀ ਤੁਸੀਂ ਡਿਸਾਈਡ ਕਰ ਲਿਆ, ਸਾਰੀ ਫੈਮਿਲੀ ਵੀ ਰਾਜੀ ਹੈ ਵੀ ਇਹੋ ਕਰਨਾ ਹੈਗਾ, ਤੁਹਾਨੂੰ ਪੀਸ ਆਫ ਮਾਈਂਡ ਮਿਲਦਾ ਪਿਆ, ਤਾਂ ਜਸਟ do it.
ਹੂੰ
ਯਾ ਹਾਂਜੀ, ਬਿਲਕੁਲ ਜੀ।
ਕੰਟੈਕਟ ਨੰਬਰ ਦੱਸ ਦਿਓ ਇੱਕ ਵਾਰੀ।
ਤੇ ਕਿਸੇ ਦਾ ਕੋਈ ਵੀ ਸਵਾਲ ਹੋਵੇ ਜੀ, ਨੰਬਰ ਹੈਗਾ 5599052575, 559 905 2575 ਜੀ।
ਮੋਹਨ ਚੀਮਾ ਜੀ, ਰੀਅਲ ਏਸਟੇਟ ਦਾ ਓਵਰਆਲ ਕਿੱਦਾਂ ਆਪਾਂ ਇਸ ਟਾਈਮ ਸਿਚੁਏਸ਼ਨ ਜਿਹੜੀ ਉਹ ਦੇਖ ਰਹੇ ਹਾਂ? ਇਨਵੈਂਟੋਰੀ ਵੱਧ ਰਹੀ ਆ, ਮਾਰਕੀਟ ਸਟੈਗਨੈਂਟ ਆ, ਕੀ ਕੀ ਇਸ ਟਾਈਮ ਜਿਹੜੀ ਰਿਪੋਰਟ ਚੱਲ ਰਹੀ ਆ ਰੀਅਲ ਏਸਟੇਟ ਨੂੰ ਲੈ ਕੇ?
ਹਾਂਜੀ, ਦੇਖੋ, ਜਿੱਥੋਂ ਤੱਕ ਤੇ ਕਰੰਟਲੀ ਬਾਇੰਗ ਦੀ ਸਿਚੁਏਸ਼ਨ ਹੈਗੀ ਹੈ, ਇੰਨੀ ਜ਼ਿਆਦਾ ਕੋਈ ਬਾਇੰਗ ਨਹੀਂ ਹੋ ਰਹੀ, but still there are buyers in the market who are looking for a good deal. So ਜੇ ਤੁਸੀਂ ਘਰ ਨੂੰ ਸੈਲ ਕਰਨਾ ਚਾਹੁੰਦੇ ਹੋ ਤਾਂ make sure you price it right, it will sell faster.
ਠੀਕ ਹੈ।
ਇਹ ਨਹੀਂ ਹੈਗਾ ਵੀ ਕੰਮ ਬਿਲਕੁਲ ਹੀ ਰੁਕ ਗਿਆ ਹੈਗਾ ਜਾਂ ਜ਼ੀਰੋ ਹੋ ਗਿਆ ਹੈਗਾ।
ਹੂੰ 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 ਹੂੰ
Buyers are still buying and there are sellers who are still selling. So the market is kind of like moving steady.
ਹਾਂਜੀ। ਹੂੰ ਹੂੰ
ਕੋਈ ਇਹਦੇ 'ਚ ਐਡਾ ਵੱਡਾ ਅਪ ਡਾਊਨ ਨਹੀਂ ਹੈਗਾ। ਲੱਗਦਾ ਸੀ ਵੀ ਬੜੀ ਕ੍ਰੈਸ਼ ਹੀ ਹੋ ਗਈ ਜਾਂ ਥੱਲੇ ਨਾ ਹੋ ਗਈ, ਉਹੋ ਜਿਹੀ ਗੱਲਬਾਤ ਕਿਤੇ ਨਜ਼ਰ ਨਹੀਂ ਆ ਰਹੀ।
ਹੂੰ ਹੂੰ
ਹਾਂ, ਇਹ ਜਿਹੜੇ ਚਾਂਸ ਜ਼ਰੂਰ ਹੈਗੇ ਆ, ਜਿਵੇਂ ਫੈਡ ਦੀ ਅਨਾਉਂਸਮੈਂਟ ਸੀਗੀ ਵੀ ਅਸੀਂ ਰੇਟ ਕੱਟਸ ਕਰਨੇ ਹੈਗੇ ਆ, so they will follow through it, ਕਿਉਂਕਿ ਜਿਹੜੀਆਂ ਅਗਲੀਆਂ ਰਿਪੋਰਟਸ ਆਉਣੀਆਂ ਉਹਦੇ ਵਿੱਚ ਲੱਗਦਾ ਵੀ ਜਿਹੜੀ ਲੇਬਰ ਮਾਰਕੀਟ ਦੀ ਸ਼ਾਰਟੇਜ ਹੈ ਨਾ, ਵੀ ਉਹ ਸਾਹਮਣੇ ਆਊਗੀ, ਕਿਉਂਕਿ ਹੁਣ ਲਾਸਟ ਕਿਉਂਕਿ ਗਵਰਨਮੈਂਟ ਸ਼ਟ ਡਾਊਨ ਦੇ ਕਾਰਨ ਉਹਨਾਂ ਨੇ ਰਿਪੋਰਟ ਰਿਲੀਜ਼ ਨਹੀਂ ਕੀਤੀ, ਕਿਉਂਕਿ ਹੈ ਹੀ ਨਹੀਂ ਕਿ ਅਵੇਲੇਬਿਲਟੀ ਨਹੀਂ ਹੈਗੀ ਨੰਬਰਸ ਦੀ।
ਹੂੰ ਉਹ ਸਾਹਮਣੇ ਆਊਗੀ। ਹੂੰ
ਹੁਣ ਜਦੋਂ ਆ ਜਿਹੜੀਆਂ ਕਰੰਟ ਹਾਲਾਤ ਨੇ, ਇਹਦੇ ਵਿੱਚ ਜੋ ਉਹਨਾਂ ਦੀਆਂ ਅਨਾਉਂਸਮੈਂਟਸ ਹੋ ਰਹੀਆਂ ਵੀ ਅਸੀਂ ਹੋਰ ਜਿਹੜੇ ਫੈਡਰਲ ਵਰਕਰਸ ਹੈਗੇ ਆ, ਇਹਨਾਂ ਨੂੰ ਘਰੇ ਭੇਜ ਦੇਣਾ ਜਾਂ ਲੇ ਆਫਸ ਹੋਣਗੇ, ਜੇ ਇਹ ਇਦਾਂ ਦੀ ਕੰਟੀਨਿਊਟੀ ਰਹੀ ਗਵਰਨਮੈਂਟ ਸ਼ਟਡਾਊਨ ਚੱਲਦੀ ਹੋ ਸਕਦੀ ਹੈ, ਜਿਹੜੀ ਅਗਲੀ ਲੇਬਰ ਰਿਪੋਰਟ ਉਹ ਚੰਗੀ ਨਹੀਂ ਆਉਣੀ ਤੇ ਜੇ ਉਹ ਮਾੜੀ ਆਉਂਦੀ ਹੈ ਤਾਂ ਫਿਰ ਵਿਆਜ ਤੇ ਇਹਨਾਂ ਨੂੰ ਹੋਰ ਘਟਾਉਣੇ ਪੈਣੇ ਹੈਗੇ।
ਹੂੰ
So it looks like we are going in that direction ਜਿਹਦੇ ਵਿੱਚ ਵਿਆਜ ਘਟਣ ਦੇ ਚਾਂਸ ਜਿਹੜੇ ਹੈਗੇ ਆ, ਉਹ ਹੌਲੀ ਹੌਲੀ ਬਣਦੇ ਜਾ ਰਹੇ ਨੇ ਹੈਗੇ। ਬਟ ਇਹਦੇ 'ਚ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਵੀ ਜੇ ਵਿਆਜ ਜ਼ਿਆਦਾ ਘਟਦੇ ਨੇ, ਫਿਰ ਘਰਾਂ ਦੀਆਂ ਪ੍ਰਾਈਸਿਸ ਜੰਪ ਕਰਨਗੀਆਂ, ਕਿਉਂਕਿ ਫਿਰ ਹਰ ਇੱਕ ਬਾਇਰ ਨੇ ਕਹਿਣਾ, ਯਾਰ ਹੁਣ ਵਿਆਜ ਥੱਲੇ ਆ ਗਿਆ ਤੇ ਮੈਂ ਘਰ ਲੈਣਾ। ਫਿਰ ਉਹ ਮਲਟੀਪਲ ਆਫਰਸ ਘਰ ਦੇ ਉੱਪਰ ਕਰੋ ਪੈਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ ਜੀ।
ਰੀਫਾਈਨੈਂਸ ਦੀ ਸਿਚੁਏਸ਼ਨ ਕੀ ਆ ਜਾਂ ਫੋਰਕਲੋਜ਼ਰ ਨੂੰ ਲੈ ਕੇ ਕਿੱਦਾਂ ਆ, ਕੀ ਗਰਾਊਂਡ ਰਿਪੋਰਟ ਕੀ ਹੈ ਜੀ?
ਹਾਂਜੀ, ਜਿੱਥੋਂ ਤੱਕ ਤੇ ਫੋਰਕਲੋਜ਼ਰ ਦੀ ਗੱਲ ਹੈਗੀ ਹੈ, ਥੋੜ੍ਹੀ ਜਿਹੀ ਅਪਟਿਕ ਹੈਗੀ ਹੈ, ਬਟ ਜੇ ਮੈਂ ਆਪਣੀ ਸਟੇਟ ਆਫ California ਦੀ ਗੱਲ ਕਰਾਂ ਜਿੱਥੇ ਮੈਂ ਰਹਿੰਦਾ, ਇਹਦੇ ਵਿੱਚ ਡਾਟਾ ਇੰਨਾ ਅਜੇ ਕੋਲੋਂ ਜ਼ਿਆਦਾ ਉਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਫੋਰਕਲੋਜ਼ਰ ਹੋ ਰਹੇ ਨੇ। ਕੁਛ ਇੱਕ ਜੋ ਹੋ ਰਹੇ ਨੇ, the reason for that is, right ਭਾਜੀ, ਘਰਾਂ ਦੇ ਵਿੱਚ ਐਕੁਇਟੀ ਚੰਗੀ ਬਣੀ ਹੋਈ ਹੈ ਤੇ ਜਿਹੜੇ ਘਰ ਲੋਕਾਂ ਨੇ ਅੱਜ ਤੋਂ 3-4 ਸਾਲ ਪਹਿਲਾਂ ਲਏ ਸੀਗੇ ਨਾ, ਉਹਨਾਂ ਵਿੱਚ ਗੁੱਡ ਐਕੁਇਟੀ ਹੈਗੀ ਹੈ।
ਹੂੰ ਹੂੰ
ਜਿਹੜੇ ਨਵੇਂ ਬਾਇਰ ਸੀਗੇ, ਹੁਣ ਕਈਆਂ ਦੀ ਜੌਬ ਨਹੀਂ ਰਹੀ, ਉਹਨਾਂ ਨੇ ਘਰ ਵੀ 5% ਡਾਊਨ ਦੇ ਕੇ ਲਿਆ ਸੀਗਾ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਫੋਰਕਲੋਜ਼ਰ ਦੀ ਅਪਟੇਕ ਥੋੜ੍ਹੀ ਜ਼ਿਆਦਾ ਹੈਗੀ, but still it's on good grounds.
ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਇੱਕਦਮ California ਦੇ ਵਿੱਚ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਇਸ ਵੇਲੇ ਜੀ।
ਠੀਕ ਹੈ ਜੀ। ਸੋ ਬਿਲਕੁਲ ਮੋਹਨ ਚੀਮਾ ਜੀ, ਇਹ ਵੀ ਚੀਜ਼ ਜਿਹੜੀ ਦੱਸਿਓ, ਬਹੁਤ ਸਾਰੇ ਲੋਕ California ਨੂੰ ਛੱਡ ਕੇ ਚਲੇ ਗਏ ਸੀਗੇ, ਕਾਫੀ ਆਪਾਂ ਨੂੰ ਪਤਾ ਹੈ ਵੀ ਰੌਲਾ ਆ। ਹੁਣ ਜਿੱਦਾਂ ਦੀ ਹਾਰਡ ਸਟਾਂਸ ਖਾਸ ਕਰਕੇ ਰੈੱਡ ਸਟੇਟਸ ਦੇ ਵਿੱਚ ਜਾਂ ਰਾਈਟ ਵਿੰਗ ਨੂੰ ਲੈ ਕੇ ਜਿਹੜਾ ਉਹ ਚੱਲ ਰਿਹਾ, ਕਈ ਲੋਕ ਮੁੜ ਕੇ ਵੀ ਵਾਪਸ ਆ ਰਹੇ ਹੋਣੇ ਆ। ਸੋ ਜਿਨ੍ਹਾਂ ਨੇ ਇੱਥੋਂ ਘਰ ਛੱਡ ਕੇ ਉੱਧਰ ਗਏ, ਉੱਥੇ ਲਏ, ਹੁਣ ਉਹ ਛੱਡ ਕੇ ਜਦੋਂ ਇੱਧਰ ਨੂੰ ਆਉਣਾ ਆ, ਸੋ ਉਹਨਾਂ ਨੇ ਵੀ ਕਿਤੇ ਰਹਿਣਾ ਆ।
ਜੀ, ਬਿਲਕੁਲ। ਦੇਖੋ, ਜਿਹੜੀ ਜਦੋਂ ਤੱਕ ਰੀਅਲ ਸਟੇਟ ਮਾਰਕੀਟ ਦੀ ਗੱਲਬਾਤ ਹੈਗੀ, ਜਿਹੜੀ ਮੂਵਮੈਂਟ ਹੈ, it will continue.
ਹੂੰ ਹੂੰ ਹੂੰ
Time up down ਚੱਲਦਾ ਰਹਿੰਦਾ। ਜਿਨ੍ਹਾਂ ਨੇ ਘਰ ਲੈਣਾ, ਜਿਨ੍ਹਾਂ ਨੇ ਫੈਸਲਾ ਕਰ ਲਿਆ, ਉਹਨਾਂ ਨੇ ਘਰ ਲੈਣਾ ਹੀ ਲੈਣਾ ਹੈ। ਅਸੀਂ ਆਪਣੀ ਕਮਿਊਨਿਟੀ ਦੀ ਗੱਲ ਜ਼ਿਆਦਾ ਕਰਨੀ ਕਿਉਂਕਿ ਸਾਡਾ ਕਾਫੀ ਕਹ ਲਓ ਵੀ ਆਪਣੇ ਆਪਣੇ ਕਲਚਰ ਨਾਲ ਕਾਫੀ ਅਸੀਂ ਜੁੜੇ ਹਾਂ, ਕਾਫੀ ਸਾਡੇ ਆਪਣੇ, but there are many other buyers for different reason. ਹਜੇ ਵੀ ਕਈ ਫੈਮਿਲੀਜ਼ ਆ ਰਹੀਆਂ ਇੱਥੇ, ਕੰਮ ਕਰਦੀਆਂ, ਬਿਜ਼ਨਸ ਖੋਲ੍ਹਦੀਆਂ ਹੈਗੀਆਂ। It is continuing. So ਹਾਂ, ਇਹ ਜ਼ਰੂਰ ਹੈਗਾ ਵੀ ਥੋੜ੍ਹਾ ਕੰਮ ਇੰਨੀ ਤੇਜ਼ੀ ਨਾਲ ਅੱਗੇ ਨਹੀਂ ਜਾ ਰਿਹਾ, but people who need homes, ਜਿਨ੍ਹਾਂ ਦੀ ਫੈਮਿਲੀ ਐਕਸਪੈਂਡ ਕਰ ਰਹੀ ਹੈ, ਕਈਆਂ ਦੇ ਵਿਆਹ ਹੋ ਰਹੇ ਆ, ਬੱਚੇ ਵੱਡੇ ਹੋ ਰਹੇ ਆ ਜਾਂ ਉਹਨਾਂ ਨੂੰ ਹੋਰ ਰੂਮ ਚਾਹੀਦਾ, they are buying, so it will continue. Yeah, it's good.
ਜੀ, ਤੁਹਾਡੀ ਕੋਈ ਵੀ ਮਾਰਗੇਜ ਜਾਂ ਰੀਅਲ ਐਸਟੇਟ ਦੀ ਜਿਹੜੀ ਜ਼ਰੂਰਤ ਆ, ਜਾਂ ਜਿੱਦਾਂ ਪਹਿਲਾਂ ਮੋਹਨ ਚੀਮਾ ਜੀ ਨੇ ਆਪਣੇ ਨਾਲ ਗੱਲਬਾਤ ਕੀਤੀ ਆ, ਕੋਈ ਸਲਾਹ ਕਰਨੀ ਆ, ਗੱਲਬਾਤ ਕਰਨੀ ਆ, ਤਾਂ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਕੰਟੈਕਟ ਕਰੋ। ਕੋਈ ਤੁਹਾਨੂੰ ਇੱਦਾਂ ਦੀ ਫਿਕਰ ਆ ਤਾਂ ਤੁਸੀਂ ਇਹਨਾਂ ਦੇ ਨਾਲ ਆਪਸ਼ਨਸ ਜਿਹੜੀਆਂ ਡਿਸਕਸ ਕਰ ਸਕਦੇ ਹੋ ਵੀ ਤੁਸੀਂ ਕੀ ਜਿਹੜਾ ਉਹ ਕਰ ਸਕਦੇ ਆ। ਤੇ ਮੋਹਨ ਚੀਮਾ ਜੀ, ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, ਬਿਲਕੁਲ ਜੀ। ਨੰਬਰ ਹੈਗਾ 559 905 2575, 559 905 2575 ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਨੂੰ ਆਪਾਂ ਇੱਥੇ ਹੀ ਜਿਹੜਾ ਉਹ ਸਮਾਪਤ ਕਰਦੇ ਹਾਂ। ਮੋਹਨ ਚੀਮਾ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਹੋਪਫੁਲੀ ਇਹਨਾਂ ਗੱਲਾਂ ਦੇ ਉੱਤੇ ਸਾਰੇ ਜਣੇ ਲੋਕ ਜਿਹੜਾ ਉਹ ਵਿਚਾਰ ਜਿਹੜੇ ਉਹ ਕਰਨਗੇ ਤੇ ਆਪਣੇ ਹਿਸਾਬ ਦੇ ਨਾਲ ਆਪਣੀਆਂ ਪਰਸਨਲ ਸਿਚੁਏਸ਼ਨਸ ਨੂੰ ਦੇਖਦੇ ਹੋਏ ਜਿਹੜਾ ਉਹ ਫੈਸਲਾ ਜਿਹੜਾ ਉਹ ਜ਼ਰੂਰ ਲੈਣਗੇ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।